ਕਹਿੰਦੇ ਪੱਤਰਕਾਰਤਾ ਜਿਹੜੀ ਉਹ ਕਰਨੀ ਬੜੀ ਔਖੀ ਹੈ ਤੇ ਬਹੁਤ ਵਾਰ ਇਹ ਦੋਸ਼ ਲੱਗਦੇ ਆ ਪੱਤਰਕਾਰਾਂ ਦੇ ਉੱਪਰ ਕਿ ਉਹ ਇੱਕ ਖਾਸ ਧਿਰ ਦੀ ਬੋਲੀ ਬੋਲਣ ਲੱਗ ਜਾਂਦੇ ਆ ਜਦੋਂ ਇੱਕ ਖਾਸ ਧਿਰ ਸੱਤਾ ਵਿੱਚ ਆ ਜਾਂਦੀ ਹੈ ਜਾਂ ਸਰਕਾਰ ਬਣਾ ਲੈਂਦੀ ਹੈ। ਇਸੇ ਦੇ ਕਰਕੇ ਹੀ ਜਿਹੜਾ ਕੇਂਦਰ ਦੇ ਵਿੱਚ ਜਿੰਨਾ ਹਿੰਦੀ ਮੀਡੀਆ ਉਹਨੂੰ ਗੋਦੀ ਮੀਡੀਆ ਦਾ ਨਾਂ ਦਿੱਤਾ ਗਿਆ, ਬਹੁਤ ਸਾਰੇ ਲੋਕਾਂ ਵੱਲੋਂ ਹਜੇ ਵੀ ਉਹਨਾਂ ਨੂੰ ਗੋਦੀ ਮੀਡੀਆ ਕਿਹਾ ਜਾਂਦਾ ਹੈ। ਅੱਜ ਅਸੀਂ Dilbag Sibia Show ਦੇ ਵਿੱਚ ਤੁਹਾਡੇ ਨਾਲ ਇੱਕ ਅਜਿਹੇ ਪੱਤਰਕਾਰ ਦੀ ਗੱਲ ਕਰਨੀ ਆ ਜਿਹੜਾ USA ਦੀ ਸਰਕਾਰ ਤੋਂ ਵੀ ਨਹੀਂ ਡਰਿਆ ਤੇ ਆਪਣੀ ਜਿਹੜੀ ਗੱਲ ਆ ਉਹਨੂੰ ਲਗਾਤਾਰ ਕਹਿੰਦਾ ਰਿਹਾ। ਉਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ Gaurav Juneja ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਸ ਪੱਤਰਕਾਰ ਨੂੰ ਹੁਣ ਰਾਹਤ ਮਿਲਣ ਜਾ ਰਹੀ ਹੈ। ਕੌਣ ਨੇ ਉਹ ਪੱਤਰਕਾਰ, ਕੀ ਉਹਨਾਂ ਦਾ ਨਾਮ ਹੈ, ਉਸ ਬਾਰੇ ਆਪਾਂ ਗੌਰਵ ਜੀ ਨਾਲ ਗੱਲ ਕਰਾਂਗੇ। ਹਾਂਜੀ ਗੌਰਵ ਜੀ, ਕੌਣ ਨੇ ਉਹ ਮਹਾਨ ਸ਼ਖਸੀਅਤ?
ਹਾਂਜੀ, ਉਹਨਾਂ ਦਾ ਨਾਮ ਜੀ ਤੁਸੀਂ ਸੁਣਿਆ ਹੋਊਗਾ, Julian Assange ਉਹਨਾਂ ਦਾ ਨਾਮ ਹੈ ਜੀ।
ਜੀ ਜੀ,
ਬਹੁਤ ਜ਼ਿਆਦਾ ਜਿਹਨੂੰ ਤੁਸੀਂ ਕਹਿ ਸਕਦੇ ਹੋ ਦਲੇਰ।
ਦਲੇਰ।
ਪੱਤਰਕਾਰਤਾ ਦੇ ਵਿੱਚ ਸਭ ਤੋਂ ਵੱਡਾ ਗੁਣ ਮੰਨਿਆ ਜਾਂਦਾ ਦਲੇਰੀ।
ਹੂੰ
ਠੀਕ ਹੈ ਜੀ। ਪੱਤਰਕਾਰਤਾ ਦੇ ਵਿੱਚ ਸਭ ਤੋਂ ਜਿਹੜਾ ਵੱਡਾ ਗੁਣ ਮੰਨਿਆ ਜਾਂਦਾ ਦਲੇਰੀ। ਦਲੇਰੀ ਕਿਸ ਚੀਜ਼ ਦੀ ਦਲੇਰੀ? ਕਿ ਤੁਸੀਂ ਜੋ ਸਰਕਾਰ ਕਰ ਰਹੀ ਹੈ, ਭਾਵੇਂ ਉਹ ਸਹੀ ਹੈ ਚਾਹੇ ਉਹ ਗਲਤ ਹੈ, ਉਹਨੂੰ ਲੋਕਾਂ ਅੱਗੇ ਲੈ ਕੇ ਆਉਣਾ।
ਹੂੰ ਹੂੰ ਹੂੰ
Julian Assange ਨੇ WikiLeaks ਨਾਮ ਦੀ ਇੱਕ ਵੈਬਸਾਈਟ ਬਣਾਈ ਸੀ ਜਿਸ ਤੋਂ ਮਸ਼ਹੂਰ ਹੋਏ ਸੀ। Julian Assange ਇੱਕ ਆਸਟ੍ਰੇਲੀਅਨ ਨੇਟਿਵ ਹੈ।
ਹੂੰ
ਆਸਟ੍ਰੇਲੀਆ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਉਹਨਾਂ ਨੇ ਕੰਪਿਊਟਰ ਸਾਇੰਸ ਦੇ ਵਿੱਚ ਸਟੱਡੀ ਕੀਤੀ ਸੀ ਐਂਡ ਆਸਟ੍ਰੇਲੀਆ ਦੇ ਵਿੱਚ ਉਹ ਕੰਪਿਊਟਰ ਹੈਕਰ ਦੇ ਨਾਮ ਨਾਲ ਜਾਣੇ ਜਾਂਦੇ ਸੀ। 1991 ਦੇ ਵਿੱਚ ਉਹਨਾਂ ਨੂੰ ਕਨਵਿਕਸ਼ਨ ਵੀ ਹੋਈ ਸੀ, ਉਹਨਾਂ ਨੇ ਕੁਝ ਹੈਕਿੰਗ ਕੀਤੀ ਸੀ।
ਹੂੰ
ਤਾਂ 1991 ਦੇ ਵਿੱਚ ਦਾ ਗਾਰਡੀਅਨ, ਜੋ ਇੱਕ ਨਿਊਜ਼ ਪੇਪਰ ਹੈ, ਇੱਕ ਨਿਊਜ਼ ਏਜੰਸੀ ਹੈ ਦੁਨੀਆ ਦੀ, ਜਿਹੜੀ ਕਿ ਤੁਸੀਂ ਮੰਨ ਸਕਦੇ ਹੋ ਕਿ ਬਹੁਤ ਜ਼ਿਆਦਾ ਦਲੇਰੀ ਨਾਲ ਚੱਲਦੀ ਹੈ, ਜਿਨ੍ਹਾਂ ਨੇ ਪਿੱਛੇ ਜੇ ਉਹ ਐਡਵਰਡ ਸਨੋਡਨ ਦਾ ਵੀ USA government ਦਾ ਪਰਦਾਫਾਸ਼ ਕੀਤਾ ਸੀ ਐਡਵਰਡ ਸਨੋਡਨ ਵਾਲੀ ਰਿਲੀਜ਼ ਕਰਕੇ।
ਹੂੰ
ਤਾਂ ਗਾਰਡੀਅਨ ਨੇ 1991 ਦੇ ਵਿੱਚ ਕਿਹਾ ਸੀਗਾ ਕਿ ਜਿਹੜਾ Julian Assange ਹੈ ਉਹ ਆਸਟ੍ਰੇਲੀਆ ਦਾ ਸਭ ਤੋਂ ਨੋਟੋਰੀਅਸ ਹੈਕਰ ਹੈ।
ਹੂੰ
ਤਾਂ ਉਹਨੇ ਪਿਛਲੇ ਟਾਈਮ ਦੇ ਵਿੱਚ ਕੁਝ ਹੈਕਿੰਗ ਪ੍ਰੈਕਟਿਸਸ ਕੀਤੀ ਹੈ ਆਸਟ੍ਰੇਲੀਆ ਦੇ ਵਿੱਚ। ਤਾਂ ਉਹਦਾ ਜਿਹੜਾ WikiLeaks ਨੂੰ ਲੈ ਕੇ ਜੋ ਉਹਦਾ ਧਿਆਨ ਸੀ ਜਾਂ WikiLeaks ਨੂੰ ਲੈ ਕੇ ਜੋ ਉਹਦੀ ਸੋਚ ਸੀ, ਉਹ ਪਹਿਲਾਂ ਤੋਂ ਹੀ ਡਿਵੈਲਪ ਹੋਈ ਹੋਈ ਸੀ।
ਆਪਾਂ ਇੱਕ ਗੱਲ ਤਾਂ ਹੈ ਵੀ ਉਹਨੇ ਕੀ ਕੀਤਾ ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ, ਪਰ ਤੁਸੀਂ ਇੱਕ ਗੱਲ ਜਿਹੜੀ ਮੈਂ ਹੁਣ ਸਭ ਤੋਂ ਜਿਹੜੀ ਗੱਲ ਅਹਿਮ ਹੈ ਉਹ ਇਹ ਹੈ ਵੀ Julian Assange ਹੈ ਜਿਹੜਾ ਮੇਰੇ ਖਿਆਲ ਕਾਫੀ ਲੰਬੇ ਸਮੇਂ ਤੋਂ ਉਹ ਜੇਲ੍ਹ ਵਾਂਗੂ ਹੀ ਹੈ, ਜੇਲ੍ਹ ਵਰਗੀ ਸਥਿਤੀ ਦੇ ਵਿੱਚ ਹੀ ਹੈ, ਚਾਹੇ ਉਹ ਕਿਸੇ ਐਮਬੈਸੀ ਦੇ ਵਿੱਚ ਰੁਕਿਆ ਹੋਇਆ ਸੀ।
ਜੇਲ੍ਹ ਵਰਗੀ ਸਥਿਤੀ। ਹਾਂਜੀ
ਪਰ ਜਿਹੜੀ ਸੋਸ਼ਲ ਮੀਡੀਆ ਦੀ ਜਿਹੜਾ ਦੌਰ ਹੈ, ਜਿਹੜਾ ਪੀਕ ਤੇ ਗਿਆ ਹੋਇਆ ਸੋਸ਼ਲ ਮੀਡੀਆ, ਉਹਦੇ ਵਿੱਚ Julian Assange ਦੇਖੋ ਗਾਇਬ ਹੈ।
ਹਾਂਜੀ ਹਾਂਜੀ, ਗਾਇਬ ਹੈ
ਠੀਕ ਹੈ, ਉਹ ਜਿਹੜੇ 10 ਸਾਲ ਨੇ, 12 ਸਾਲ ਦਾ ਜਿਹੜਾ ਸਮਾਂ ਹੈ Julian Assange ਦਾ, ਜਦੋਂ ਸੋਸ਼ਲ ਮੀਡੀਆ ਦੀ ਆਮਦ ਜਾਂ ਇੰਟਰਨੈਟ ਦੀ ਆਮਦ ਜਾਂ ਵੱਡੇ ਪੱਧਰ ਤੇ ਇਹ ਚੀਜ਼ਾਂ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ, ਤਾਂ ਉਹਨਾਂ ਉਸ ਸਮੇਂ ਦੇ ਦਰਮਿਆਨ ਆ ਜਿਹੜਾ Julian Assange ਉਸ ਆਪਾਂ ਨੂੰ ਦਿਖਾਈ ਨਹੀਂ ਦਿੰਦਾ ਕਿਧਰੇ ਵੀ।
ਬਿਲਕੁਲ। ਚੱਲੀਆਂ ਸਾਹਮਣੇ ਆਉਣੀ ਸ਼ੁਰੂ ਹੋਈਆਂ। ਦਿਖਾਈ ਨਹੀਂ ਦਿੰਦਾ।
ਪਰ ਉਹਦੇ ਬਾਵਜੂਦ ਵੀ ਜੂਲੀਅਨ ਅਸਾਂਜ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ ਉਹਦੀਆਂ ਕੁਛ ਨਾ ਕੁਛ ਸਮੇਂ ਬਾਅਦ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ, ਗੱਲਬਾਤ ਉਹਦੀ ਹੁੰਦੀ ਰਹਿੰਦੀ ਹੈ।
ਆਉਂਦੇ ਰਹਿੰਦੇ।
ਪਰ ਜੇ ਕਿਤੇ ਜੂਲੀਅਨ ਅਸਾਂਜ ਅੱਜ ਦੇ ਸਮੇਂ ਦੇ ਵਿੱਚ ਬਾਹਰ ਹੁੰਦਾ, ਜੇ 2015 ਤੋਂ 24 ਵਾਲਾ ਸਮਾਂ ਜਿਹੜਾ ਹੈਗਾ ਉਹਦੇ ਵਿੱਚ ਬਾਹਰ ਹੁੰਦਾ, ਤਾਂ ਜੂਲੀਅਨ ਅਸਾਂਜ ਨੇ ਸ਼ਾਇਦ ਹੋਰ ਵੱਡੇ ਕਾਰਨਾਮੇ ਕਰਨੇ ਸੀ।
ਹਾਂਜੀ, ਬਿਲਕੁਲ, ਹੋਰ ਵੱਡੇ ਕਾਰਨਾਮੇ ਕਰਨੇ ਸੀ। ਐਕਚੁਅਲੀ ਇਹਨੂੰ ਪਲੇਟਫਾਰਮ ਮਿਲਿਆ ਜਿਹੜੀਆਂ ਲਿਬਰਟੀਜ਼ ਜਾਂ ਲਿਬਰਟੀ ਜਿਹੜੇ ਨਿਊਜ਼ ਚੈਨਲ ਹੈ, ਜਿਹੜੇ ਥੋੜਾ ਲਿਬਰਲ ਹੋ ਕੇ ਚੱਲਦੇ ਆ। ਜਿਵੇਂ ਇੰਡੀਆ ਦਾ ਨਿਊਜ਼ ਤੁਸੀਂ ਛੱਡ ਦਿਓ, ਇੰਡੀਆ ਦੇ ਵਿੱਚ ਤਾਂ ਕੁਝ ਇਦਾਂ ਦਾ ਨਹੀਂ ਹੈਗਾ।
ਹੂੰ ਹੂੰ
ਜਿਹੜੇ ਜਿਵੇਂ ਤੁਸੀਂ ਵਾਲ ਸਟਰੀਟ ਜਰਨਲ ਹੈ ਜਾਂ ਨਿਊਯਾਰਕ ਟਾਈਮਸ ਹੈ ਜਾਂ ਗਾਰਡੀਅਨ ਹੈ, ਇਕਨੋਮਿਸਟ ਹੈ, ਜਿਹੜੇ ਇੰਟਰਨੈਸ਼ਨਲ ਨਿਊਜ਼ ਏਜੰਸੀਜ਼ ਹੈ ਜਿਹੜੀਆਂ ਓਪਨ ਹੋ ਕੇ ਚੱਲਦੀਆਂ, ਫ੍ਰੀ ਹੋ ਕੇ ਚੱਲਦੀਆਂ, ਉਹਨਾਂ ਨੇ ਇਹ ਮੁੱਦਾ ਕਾਫੀ ਉਠਾਇਆ ਕਿਉਂਕਿ ਉਹ ਇਹਦੇ ਹੱਕ ਦੇ ਵਿੱਚ ਸੀ, ਜੂਲੀਅਨ ਅਸਾਂਜ ਦੇ ਹੱਕ ਦੇ ਵਿੱਚ ਸੀ, ਕਿਉਂਕਿ ਇਹਨੇ ਹਮੇਸ਼ਾ ਆਪਦੇ ਹੱਕਾਂ ਦੀ ਗੱਲ ਕੀਤੀ ਸੀ।
ਹੂੰ ਹੂੰ
ਉਹਨੂੰ ਇਹ ਲੱਗਦਾ ਸੀ ਕਿ ਦੇਖੋ, ਹਰੇਕ ਸਰਕਾਰ ਦੇ ਗੋਪਨੀयਤਾ ਦੇ ਕੁਝ ਡਾਕੂਮੈਂਟਸ ਹੁੰਦੇ ਆ, ਕੋਈ ਸਿਕਿਉਰਿਟੀ ਨੂੰ ਲੈ ਕੇ ਹੋਣਾ ਵੀ ਚਾਹੀਦਾ।
ਹੂੰ
ਜਿਵੇਂ ਭਾਰਤ ਸਰਕਾਰ ਹੈ ਜਾਂ USA ਦੀ ਗਵਰਨਮੈਂਟ ਹੈ, ਜੋ ਉਹਨਾਂ ਦੇ ਡਿਫੈਂਸ ਦੇ ਕੁਝ ਡਾਕੂਮੈਂਟਸ ਹੈ ਜਾਂ ਜਿਹਨੂੰ ਆਪਾਂ ਡਿਪਲੋਮੈਟਿਕ ਕੇਬਲਸ ਹੈ ਜਾਂ ਕੁਝ ਇੱਦਾਂ ਦੇ ਦਸਤਾਵੇਜ਼ ਆ ਜਿਹੜੇ ਨਹੀਂ ਬਾਹਰ ਲਿਆਂਦੇ ਜਾ ਸਕਦੇ, ਹਾਂਜੀ, ਸ਼ੇਅਰ ਨਹੀਂ ਕੀਤੇ ਜਾ ਸਕਦੇ, ਤਾਂ ਉਹ ਹੋਣੇ ਚਾਹੀਦੇ ਆ।
ਜਨਤਕ ਨਹੀਂ ਕੀਤੇ ਜਾ ਸਕਦੇ। ਹੂੰ
ਬਟ ਜੇ ਉਹ ਗਲਤ ਹੈ, ਜੇ ਜਿੱਥੇ ਸਰਕਾਰ ਗਲਤ ਹੈ, ਤਾਂ ਉਹਨੂੰ ਸਾਹਮਣੇ ਲਿਆਉਂਦਾ ਜਾਣਾ ਚਾਹੀਦਾ।
ਹੂੰ ਹੂੰ
ਇਹ ਇਹਦਾ ਕਹਿਣਾ ਸੀ, ਜੂਲੀਅਨ ਅਸਾਂਜ ਦਾ ਕਹਿਣਾ ਸੀ ਕਿ ਜਿੱਥੇ ਗਲਤ ਹੋਇਆ, ਜਿੱਥੇ USA ਦੀ ਸਰਕਾਰ ਨੇ ਜਾਂ ਕਿਸੇ ਵੀ ਹੋਰ ਸਰਕਾਰ ਨੇ,
ਕਿਉਂਕਿ US ਦੀ ਸਰਕਾਰ ਤੇ ਇਹ ਦੋਸ਼ ਲੱਗਦੇ ਰਹਿੰਦੇ ਨੇ ਨਾ ਕਿਤੇ ਨਾ ਕਿਤੇ ਕਿ ਉਹ ਜੀ ਆਪਦੇ ਹਿੱਤਾਂ ਨੂੰ ਸਾਧਣ ਦੇ ਲਈ ਉਹ ਕਈ ਵਾਰੀ ਬਹੁਤ ਵਾਰ ਉਹਨਾਂ ਦੇ ਉੱਤੇ ਇਹ ਦੋਸ਼ ਲੱਗਿਆ ਕਿ ਉਹ ਆਪਣੀ ਆਰਮੀ ਦਾ ਉਹਨਾਂ ਨੇ ਗਲਤ ਇਸਤੇਮਾਲ USA ਸਰਕਾਰ ਕਰਦੀ ਹੈ।
ਹਾਂਜੀ, ਇਸਤੇਮਾਲ ਕੀਤਾ ਕਰਦੀ
ਚਲੋ ਉਹ ਅਲੱਗ-ਅਲੱਗ ਥਿਊਰੀਜ਼ ਹੁੰਦੀਆਂ ਨੇ ਕਈ ਵਾਰੀ ਤਾਂ, ਪਰ ਕਈ ਚੀਜ਼ਾਂ ਦੇ ਵਿੱਚ ਸੱਚਾਈ ਹੁੰਦੀ ਹੈ ਤੇ ਜੂਲੀਅਨ ਅਸਾਂਜ ਨੇ ਮੇਰੇ ਖਿਆਲ ਉਹ ਸੱਚਾਈ ਹੀ ਸਾਹਮਣੇ ਲੈ ਕੇ ਆਂਦੀ।
ਨਹੀਂ ਸੱਚਾਈ ਉਹ ਸਾਹਮਣੇ। ਇੱਕ ਜੂਲੀਅਨ ਅਸਾਂਜ ਦੀ ਆਪਾਂ ਗੱਲ ਕਰਦੇ ਹਾਂ ਡਿਟੇਲ ਦੇ ਵਿੱਚ, ਇੱਕ ਹੋਰ ਬੰਦਾ ਸੀ ਜਿਹਦਾ ਤੁਸੀਂ ਨਾਮ ਸੁਣਿਆ ਹੋਊਗਾ, Edward Snowden.
Yes.
Edward Snowden Dell company ਦੇ ਵਿੱਚ as a contract base ਤੇ US intelligence ਨਾਲ ਕੰਮ ਕਰਦਾ ਸੀ and he was a scientist, computer scientist ਕਹਿ ਲਓ ਜਾਂ ਇੰਜੀਨੀਅਰ ਕਹਿ ਲਓ, ਠੀਕ ਹੈ ਜੀ।
ਹੂੰ ਹੂੰ
ਉਹਨੇ ਸਭ ਤੋਂ ਵੱਧ ਵੱਡਾ ਜਿਹੜਾ ਭਾਂਡਾ ਫੋੜਿਆ ਸੀ US government ਦਾ।
ਹੂੰ
ਉਹਨੇ ਇਹ ਚੀਜ਼ ਸਾਹਮਣੇ ਲੈ ਕੇ ਆਉਂਦੀ ਸੀ ਕਿ ਕਿਵੇਂ USA ਦੀ ਸਰਕਾਰ ਤੁਹਾਡੇ ਪਰਸਨਲ ਫੋਨਸ ਦੇ ਵਿੱਚ ਦੇਖ ਰਹੀ ਹੈ, ਤੁਹਾਡੇ ਪਰਸਨਲ ਕੰਪਿਊਟਰਸ ਦੇ ਥਰੂ ਦੇਖ ਰਹੀ ਹੈ ਤੁਹਾਨੂੰ, ਕਿਵੇਂ ਡਾਟਾ ਨੂੰ ਟੈਪ ਕੀਤਾ ਜਾ ਰਿਹਾ।
ਹੂੰ ਹੂੰ
ਇੱਕ ਇਹਨਾਂ ਨੇ ਜਿਹੜੀ USA ਦੀ ਇੱਕ ਏਜੰਸੀ ਹੈ NSA, NSA ਨੇ ਇੱਕ ਪ੍ਰੋਜੈਕਟ ਲਾਇਆ ਸੀ ਜਿਹਦਾ ਨਾਮ ਸੀ ਪ੍ਰੋਜੈਕਟ ਪ੍ਰਿਜ਼ਮ।
ਹੂੰ ਓਕੇ।
ਪ੍ਰੋਜੈਕਟ ਪ੍ਰਿਜ਼ਮ ਦੇ ਅੰਡਰ ਤੁਸੀਂ USA ਦੀ ਗਵਰਨਮੈਂਟ ਨੇ ਉਹਨਾਂ ਦੇ ਜਿਹੜੀਆਂ ਟੈਲੀਕਾਮ ਕੰਪਨੀਜ਼ ਆ, ਜਿਵੇਂ AT&T ਹੈ, ਜਿਵੇਂ ਫਿਰ ਇੰਟਰਨੈਟ ਕੰਪਨੀਜ਼ Google ਹੈ, Apple ਹੈ, Microsoft ਹੈ, ਇਹ USA government ਤੇ ਇਲਜ਼ਾਮ ਲੱਗਦੇ ਆ ਕਿ ਉਹਨਾਂ ਨੇ ਇਹਨਾਂ ਕੰਪਨੀਆਂ ਨਾਲ ਮਿਲ ਕੇ ਲੋਕਾਂ ਦਾ ਜਿਹੜਾ ਡਾਟਾ ਉਹਨੂੰ ਟੈਪ ਕਰਨ ਦੀ ਕੋਸ਼ਿਸ਼ ਕੀਤੀ ਤੇ ਕੀਤਾ ਵੀ।
Facebook ਤੇ ਵੀ ਲੱਗੇ ਸੀ ਨਾ, ਜ਼ੁਕਰਬਰਗ ਨੂੰ ਪਿੱਛੇ ਜੇ ਮਤਲਬ ਬੁਲਾਇਆ ਗਿਆ ਸੀਗਾ, ਇੱਕ ਲੰਬੀ ਜਾਂਚ ਪੜਤਾਲ ਕੀਤੀ ਹੈ।
Facebook ਤੇ ਵੀ ਲੱਗਿਆ ਸੀ। ਸੈਨੇਟ ਦੇ ਵਿੱਚ। ਉਹ ਹੋਰ ਜਿਹੜਾ ਹੁਣ ਬੁਲਾਇਆ ਸੀ, ਇਹ ਹੋਰ ਮਸਲਾ ਹੋਰ ਸੀ, ਉਹਦੇ ਵਰਗਾ ਸੀ, ਕਿਉਂਕਿ ਸੈਨੇਟ ਦੇ ਵਿੱਚ ਬੁਲਾ ਲੈਂਦੇ ਇਹਨਾਂ ਨੂੰ ਜਦੋਂ ਵੀ ਇਹਨਾਂ ਨੂੰ ਲੱਗਦਾ ਸੈਨੇਟ ਕਮੇਟੀ ਨੂੰ ਕਿ ਯਾਰ ਕੁਝ ਗਲਤ ਹੋ ਰਿਹਾ, ਤਾਂ ਉਹਨਾਂ ਨੂੰ ਗਵਾਹੀ ਦੇਣ ਲਈ ਬੁਲਾ ਲੈਂਦੇ ਆ ਉਹਨਾਂ ਨੂੰ।
ਮਸਲਾ ਹੋਰ ਸੀਗਾ, ਪਰ ਹੈ ਉਹਦੇ ਵਰਗਾ। ਹੂੰ ਹੂੰ ਗੜਬੜ ਹੋ ਰਹੀ ਹੈ। ਹੂੰ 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 ਹੂੰ
ਠੀਕ ਹੈ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਐਡਵਰਡ ਸਨੋਡਨ ਨੇ ਸਭ ਤੋਂ ਪਹਿਲਾਂ ਇਹਦਾ ਭਾਂਡਾ ਫੋੜਿਆ ਸੀਗਾ ਕਿ USA ਦੀ ਗਵਰਨਮੈਂਟ ਦੇਖੋ ਕਿੱਥੋਂ ਤੱਕ ਜਾ ਸਕਦੀ ਹੈ ਕਿ ਤੁਸੀਂ ਇੰਟਰਨੈਟ ਥਰੂ ਭੇਜ ਰਹੇ ਹੋ, ਤੁਸੀਂ ਇੰਟਰਨੈਟ ਥਰੂ ਡਾਟਾ ਭੇਜ ਰਹੇ ਹੋ।
ਹੂੰ ਹੂੰ
ਫੋਰ ਐਗਜ਼ਾਮਪਲ ਕਿ ਮੈਂ ਤੁਹਾਨੂੰ ਕੁਝ ਡਾਟਾ ਭੇਜਿਆ, WhatsApp ਕੀਤਾ ਜਾਂ ਤੁਹਾਨੂੰ Facebook ਤੇ ਭੇਜਿਆ, ਪਹਿਲਾਂ ਡਾਟਾ ਕਿੱਥੇ ਜਾਊਗਾ?
ਹੂੰ
ਜੇ ਮੈਂ ਤੁਹਾਨੂੰ ਕੋਈ Facebook ਤੇ ਜਾਂ Instagram ਤੇ ਮੈਸੇਜ ਕਰਦਾ, ਪਹਿਲਾਂ ਸਿੱਧਾ ਤੁਹਾਨੂੰ ਨਹੀਂ ਜਾਊਗਾ ਡਾਟਾ, ਉਹ ਪਹਿਲਾਂ USA ਦੇ ਵਿੱਚ ਜਾਂ ਕਿਤੇ ਵੀ ਉਹਨਾਂ ਦੇ ਸਰਵਰ ਹੈ ਜੋ ਮੈਟਾ ਦੇ, ਪਹਿਲਾਂ ਉੱਥੇ ਜਾਏਗਾ, ਫਿਰ ਉਹ ਤੁਹਾਡੇ ਕੋਲੇ ਆਏਗਾ।
ਹੂੰ
ਮੀਨਸ ਤੁਸੀਂ ਉੱਥੇ ਐਕਸੈਸ ਕਰ ਰਹੇ ਹੋ, ਮੈਂ ਉੱਥੇ ਭੇਜ ਰਿਹਾ, ਤੁਸੀਂ ਉੱਥੋਂ ਲੈ ਰਹੇ ਹੋ।
ਹੂੰ
ਠੀਕ ਹੈ ਜੀ, ਇਹ ਇੱਕ ਕਲਾਇੰਟ ਸਰਵਰ ਪ੍ਰੋਗਰਾਮ ਹੈ।
ਹੂੰ
ਤਾਂ USA ਦੀ ਗਵਰਨਮੈਂਟ ਨੇ ਹੁਣ ਉਹ ਡੇਟਾ ਕਿੱਥੋਂ ਜਾਂਦਾ? ਉਹ ਡੇਟਾ ਮੀਨਸ ਜ਼ਿਆਦਾ ਆਪਾਂ ਦੇ ਇੱਥੋਂ ਟਾਵਰ ਤੋਂ ਜਾਂਦਾ ਡੇਟਾ, ਫਿਰ ਜਾ ਕੇ ਸਮੁੰਦਰ ਦੇ ਵਿੱਚ ਤਾਰਾਂ ਜਿਹੜੀਆਂ ਹੈਗੀਆਂ ਉਹ ਡਾਟਾ ਲੈ ਕੇ ਜਾਂਦੀਆਂ।
ਹੂੰ
ਤੇ USA ਦੀ ਗਵਰਨਮੈਂਟ ਨੇ ਜਦੋਂ ਸਮੁੰਦਰ ਤੋਂ ਜਦੋਂ ਡਾਟਾ ਅੱਗੇ ਕੰਪਨੀਜ਼ ਤੱਕ ਜਾਂਦਾ ਸੀ, ਉੱਥੇ ਟੈਪਿੰਗ ਕੀਤੀ ਹੋਈ ਸੀ ਕਿ ਉੱਥੋਂ ਡਾਟਾ ਉਹਨਾਂ ਨੇ ਲੈ ਕੇ ਤੇ ਅੱਗੇ ਫੈਲਾਇਆ ਜਾ ਰਿਹਾ ਜਾਂ ਆਪ ਚੈੱਕ ਕੀਤਾ ਜਾ ਰਿਹਾ ਡਾਟਾ।
ਹੂੰ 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 ਹੂੰ
ਇਸ ਹੱਦ ਤੱਕ US ਗਵਰਨਮੈਂਟ ਨੇ ਕੀਤਾ ਸੀ, ਜਿਹਦਾ ਐਡਵਰਡ ਸਨੋਡਨ ਨੇ ਪਰਦਾਫਾਸ਼ ਕੀਤਾ ਸੀਗਾ।
ਹੂੰ ਹੂੰ ਹੂੰ
ਤਾਂ ਐਡਵਰਡ ਸਨੋਡਨ ਵੀ ਇੱਕ ਵਿਸਲ ਬਲੋਅਰ ਹੈ। ਠੀਕ ਹੈ ਜੀ, ਉਹਦੇ ਬਾਰੇ ਵੀ ਫਿਰ ਆਪਾਂ ਗੱਲ ਕਰਾਂਗੇ।
ਹੂੰ ਜੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਜਿਹੜੇ ਨਾਗਰਿਕ ਨੇ ਕਿ ਉਹਨਾਂ ਦੀ ਜੇ ਕੋਈ ਨਿੱਜੀ ਗੋਪਨੀਅਤਾ ਜਿਹੜੀ ਜੇ ਉਹਦਾ ਹਨਨ ਹੋ ਰਿਹਾ, ਤਾਂ ਉਹਦੇ ਲਈ ਉਹਨੇ ਆਵਾਜ਼ ਚੱਕੀ ਕਿ ਭਾਈ ਇਹ ਤੁਹਾਡੇ ਨਾਲ ਗਲਤ ਹੋ ਰਿਹਾ।
ਹਾਂਜੀ, ਗੋਪਨੀਯਤਾ। ਦੇਖੋ ਸਰ, 2 ਲੱਖ ਡਾਲਰ ਤੋਂ ਲੈ ਕੇ 1 ਮਿਲੀਅਨ ਡਾਲਰ ਤੱਕ ਦਾ ਪੈਕੇਜ ਸੀਗਾ ਐਡਵਰਡ ਸਨੋਡਨ ਦਾ। ਉਹਨੂੰ ਕੀ ਲੋੜ ਸੀ ਕਿ ਯਾਰ ਇੰਨਾ ਵਧੀਆ ਪੈਕੇਜ ਛੱਡ ਕੇ ਕਿ ਹੁਣ ਰਸ਼ੀਆ 'ਚ ਅਸਾਈਲਮ ਲੈ ਕੇ ਅੱਜ ਦੇ ਟਾਈਮ ਤੇ ਉਹ ਬੈਠਾ।
ਹੂੰ
ਉਹਨੂੰ ਇਹ ਸੀ ਕਿ ਲੋਕਾਂ ਨੂੰ ਪਤਾ ਲੱਗੇ ਕਿ ਯਾਰ ਤੁਹਾਡੀ ਸਰਕਾਰ ਜਿਹਨੂੰ ਤੁਸੀਂ ਵੋਟਾਂ ਪਾਈਆਂ ਤੁਹਾਡੇ ਨਾਲ ਕੀ ਕਰ ਰਹੀ ਹੈ ਯਾਰ, ਤੁਹਾਡਾ personal data, mean to say ਕਿ ਤੁਹਾਡਾ ਤੁਸੀਂ ਫੋਨ ਰੱਖਿਆ, ਤੁਹਾਡਾ ਕੈਮਰਾ ਚਲਾ ਕੇ ਤੁਹਾਡੀ ਇਮੇਜ ਤੁਹਾਡੀਆਂ ਫੋਟੋਜ਼ ਨਾਲ ਖੇਡ ਰਹੀ ਹੈ ਫੋਨ ਦੇ ਵਿੱਚ, ਜੋ ਤੁਸੀਂ ਇੰਟਰਨੈਟ ਤੇ ਡਾਟਾ ਭੇਜ ਰਹੇ ਹੋ, ਈਮੇਲ ਭੇਜ ਰਹੇ ਹੋ, ਸਾਰਾ ਕੁਝ ਗਵਰਨਮੈਂਟ ਚੈੱਕ ਕਰ ਸਕਦੀ ਹੈ।
ਤੁਹਾਡੇ ਨਾਲ ਕੀ ਕਰ ਰਹੀ ਹੈ, ਹੂੰ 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 ਹੂੰ
ਇਸ ਤੋਂ ਬਾਅਦ ਹੀ WhatsApp end to end encryption ਲੈ ਕੇ ਆਇਆ ਸੀ, ਉਹਦੀ ਵੀ ਆਪਾਂ ਗੱਲ ਕਰਦੇ ਹਾਂ ਭਾਰਤ ਸਰਕਾਰ ਦੇ ਕੰਟੈਕਸਟ ਦੇ ਵਿੱਚ।
ਹੂੰ ਹੂੰ ਅੱਛਾ, ਇਹ ਹੁਣ ਆਪਾਂ ਜੇ ਜੂਲੀਅਨ ਅਸਾਂਜ ਤੇ ਜੇ ਵਾਪਸ ਮੁੜੀਏ ਤਾਂ ਜੂਲੀਅਨ ਅਸਾਂਜ ਨੇ ਮੈਨੂੰ ਜਿੱਥੋਂ ਤੱਕ ਮੈਨੂੰ ਯਾਦ ਹੈ ਤਾਂ ਸ਼ਾਇਦ ਉਹਨੇ ਵੀ ਮਤਲਬ US army ਬਾਰੇ ਕੋਈ ਗੱਲਬਾਤ ਕੀਤੀ ਸੀਗੀ।
ਠੀਕ ਹੈ, US army ਬਾਰੇ ਦੇਖੋ, ਜੂਲੀਅਨ ਅਸਾਂਜ ਨੇ ਇੱਕ ਵੈਬਸਾਈਟ ਬਣਾਈ ਸੀ 2006 ਦੇ ਵਿੱਚ, ਹੀ ਫਾਊਂਡਡ ਵਿਕੀਲੀਕਸ।
ਹੂੰ
ਮੈਂ 2009 ਦੇ ਵਿੱਚ ਪਹਿਲੀ ਵਾਰ ਵਿਕੀਲੀਕਸ ਬਾਰੇ ਪੜ੍ਹਿਆ ਸੀ।
ਓਕੇ।
ਤਾਂ ਵਿਕੀਲੀਕਸ ਹੁਣ ਕਈਆਂ ਦੇਸ਼ਾਂ 'ਚ ਕੰਮ ਕਰ ਰਹੀ ਹੈ, ਕਈਆਂ ਦੇਸ਼ਾਂ 'ਚ ਕੰਮ ਨਹੀਂ ਕਰ ਰਹੀ।
ਹੂੰ
ਤਾਂ ਵਿਕੀਲੀਕਸ ਇੱਕ ਉਹ ਐਡੀਟਰ ਸੀ ਵਿਕੀਲੀਕਸ ਦਾ।
ਹੂੰ
ਵਿਕੀਲੀਕਸ ਇੱਕ ਵੈਬਸਾਈਟ ਸੀ ਜਿੱਥੇ ਸਰਕਾਰਾਂ ਦੇ ਜਾਂ ਪ੍ਰਾਈਵੇਟ ਕੰਪਨੀਆਂ ਦੇ ਵੀ ਕੁਝ ਇਹੋ ਜਿਹੇ ਡਾਕੂਮੈਂਟਸ ਜਿਹੜੇ ਜਨਤਾ ਅੱਗੇ ਉਹਨੂੰ ਲੱਗਦਾ ਕਿ ਲੈ ਕੇ ਆਉਣੇ ਚਾਹੀਦੇ ਆ। ਟੀਮ ਹੈ ਪੂਰੀ, ਇੱਕ ਬੰਦਾ ਨਹੀਂ ਚਲਾਉਂਦਾ, ਪੂਰੀ ਟੀਮ ਹੈ, ਉਹਨੂੰ ਰਿਵਿਊ ਕਰਦੀ ਹੈ, ਤਾਂ ਕਿ ਉਹਨਾਂ ਨੂੰ ਲੱਗਦਾ ਕਿ ਇਹ ਜਨਤਕ ਕੀਤੇ ਜਾਣੇ ਚਾਹੀਦੇ ਆ, ਭਾਵੇਂ ਉਹ ਸੀਕ੍ਰੇਟ ਹੀ ਕਿਉਂ ਨਾ ਹੋਣ, ਤਾਂ ਉਹਨੂੰ ਉੱਥੇ ਪਾਇਆ ਜਾਂਦਾ ਸੀ।
ਹੂੰ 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 ਹੂੰ
ਤਾਂ ਸਭ ਤੋਂ ਪਹਿਲਾਂ ਜਿਹੜੇ ਜ਼ਿਆਦਾ ਜਦੋਂ ਵਿਕੀਲੀਕਸ ਦਾ ਨਾਮ ਆਇਆ ਤਾਂ ਇਰਾਕ ਵਾਰ ਦੇ ਲੌਗਸ ਜਿਹੜੇ ਸੀਗੇ ਉਹਦੇ ਤੇ ਪਾਏ ਗਏ ਸੀਗੇ।
ਹੂੰ
ਇਰਾਕ ਵਾਰ ਦੇ ਲੌਗਸ, ਮੀਨ ਟੂ ਸੇ ਕਿ ਕਿਵੇਂ USA ਨੇ ਉੱਥੇ ਸਟ੍ਰਾਈਕਸ ਕੀਤੀਆਂ, ਕਿਵੇਂ ਹਿਊਮੈਨੀਟੇਰੀਅਨ ਬੇਸ ਤੇ ਲੋਕਾਂ ਦੇ ਰਾਈਟਸ ਦਾ ਹਨਨ ਹੋਇਆ ਇਰਾਕ ਦੇ ਵਿੱਚ, ਕਿੱਦਾਂ ਇਰਾਕ ਦੇ ਲੋਕਾਂ ਨਾਲ ਧੱਕਾ ਕੀਤਾ ਗਿਆ, ਉਹ ਸਾਰੇ ਲੌਗਸ, ਵੀਡੀਓਜ਼ ਵੀ ਸੀਗੀਆਂ।
ਹੂੰ ਸ਼ਾਇਦ ਵੀਡੀਓਜ਼ ਵੀ ਸੀਗੀਆਂ ਕੁਝ
US ਦੀ ਜਿਹੜੀ ਬਗਦਾਦ ਦੇ ਵਿੱਚ ਏਅਰ ਸਟ੍ਰਾਈਕ ਹੋਈ ਸੀ US ਦੀ, ਦੀ ਆਮ ਲੋਕਾਂ, ਹਾਂਜੀ, ਆਮ ਲੋਕਾਂ ਦੇ ਸਿਵਿਲੀਅਨ ਤੇ ਕਰਤੀ ਸੀ, ਤਾਂ ਉਹਦੀ ਇੱਕ ਵੀਡੀਓ ਸੀਗੀ ਜਿਹੜੀ ਲੀਕ ਹੋਈ ਸੀਗੀ, ਤਾਂ ਉਹ ਵਿਕੀਲੀਕਸ ਤੇ ਲੀਕ ਹੋਈ ਸੀ।
ਜਿਹੜੀ ਆਮ ਲੋਕਾਂ ਤੇ ਕਰ ਦਿੱਤੀ ਗਈ, ਸਿਵਲੀਅਨ ਤੇ ਕਰਤੀ। ਹੂੰ ਹੂੰ
ਫਿਰ ਅਫਗਾਨਿਸਤਾਨ ਵਾਰ ਦੇ I think quarter million, means 2.5 lakh ਦੇ ਨੇੜੇ ਤੇੜੇ ਅਫਗਾਨ ਵਾਰ ਦੇ ਡਾਕੂਮੈਂਟਸ ਲੀਕ ਕੀਤੇ ਗਏ ਸੀ, ਜਿਹੜੇ ਡਿਫੈਂਸ, US defence ਦੇ ਸੀਗੇ, ਕਿ ਉੱਥੇ ਕਿਵੇਂ ਸਟ੍ਰੈਟਜੀ ਬਣਾਈ।
ਹੂੰ ਓਕੇ।
ਚਲੋ ਸਟ੍ਰੈਟਜੀ ਲੀਕ ਨਹੀਂ ਹੋਣੀ ਚਾਹੀਦੀ, ਬਟ ਉਹ ਜਦੋਂ ਸਾਰਾ ਕੁਝ ਲੀਕ ਹੋਇਆ ਤਾਂ ਉਹਦੇ ਕਰਨ ਦਾ ਮਤਲਬ ਇਹ ਸੀਗਾ ਨਾ ਕਿ ਜੋ ਲੋਕਾਂ ਨਾਲ ਧੱਕਾ ਹੋਇਆ ਜਾਂ ਤਾਲਿਬਾਨ ਨੇ ਜੋ ਕੀਤਾ ਜਾਂ US ਦੀ ਗਵਰਨਮੈਂਟ ਨੇ ਜੋ ਕੀਤਾ, ਉਹ ਲੋਕਾਂ ਦੇ ਅੱਗੇ ਲਿਆਂਦਾ ਜਾਵੇ, ਕਿ ਹਰ ਵੇਲੇ ਹੀ ਆਪਾਂ US ਦੀ ਗਵਰਨਮੈਂਟ ਨੂੰ ਸਹੀ ਨਹੀਂ ਕਹਿ ਸਕਦੇ, ਕਿ US ਦੇ ਸਿਟੀਜ਼ਨ ਨੂੰ ਤੇ ਵਰਲਡ ਦੇ ਸਿਟੀਜ਼ਨ ਨੂੰ, ਹਰੇਕ ਦੇ ਦੇਸ਼ ਦੇ ਸਿਟੀਜ਼ਨ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ US ਦੀ ਗਵਰਨਮੈਂਟ ਕੀ ਕਰ ਰਹੀ ਹੈ।
ਹੂੰ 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 ਆਪਣੇ ਨਿੱਜੀ ਮਫਾਦਾਂ ਲਈ ਉਹ ਕਈ ਵਾਰੀ ਤਾਂ ਉਹਨਾਂ ਤੇ, ਇਰਾਕ ਵਾਲਿਆਂ ਤੇ ਤਾਂ ਇਹਨਾਂ ਨੇ ਬਹਾਨਾ ਬਣਾ ਕੇ ਕਿ ਉਹਨਾਂ ਕੋਲੇ ਪਰਮਾਣੂ ਹਥਿਆਰ ਹੈ, ਤੇ ਲੋਕਾਂ ਦਾ ਕਈ ਕਈ ਵਾਰੀ ਇਹ ਥਿਊਰੀਜ਼ ਨੇ ਬਹੁਤ ਸਾਰੀਆਂ ਵੀ ਜੀ ਉਹਨਾਂ ਨੇ ਲੱਭਣਾ ਤਾਂ ਉੱਥੋਂ ਤੇਲ ਸੀਗਾ ਤੇ ਇਸ ਕਰਕੇ ਉਹ USA ਵਾਲੇ ਉੱਥੇ ਆਏ, ਉਹ ਤਾਂ ਬਹਾਨਾ ਹੀ ਬਣਾਇਆ ਗਿਆ ਸਾਰਾ।
ਪਰਮਾਣੂ ਹਥਿਆਰ ਹੈ। ਨਹੀਂ, ਇੱਕ ਮੂਵੀ ਵੀ ਆਈ ਹੈ ਇਹਦੇ ਤੇ, ਗ੍ਰੀਨ ਜ਼ੋਨ, ਤੇ ਇੱਕ I think heart locker ਹੈ, ਜਿਹਦੇ ਵਿੱਚ ਉਹ ਉਹਨਾਂ ਨੇ ਕਲੀਅਰਲੀ ਦਿਖਾਇਆ ਗਿਆ ਕਿ ਇਰਾਕ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕਨਵੈਨਸ਼ਨਲ ਜਾਂ ਬਾਇਓਲੋਜੀਕਲ ਵੈਪਨ ਨਹੀਂ ਸੀਗਾ।
ਹੂੰ ਹੂੰ ਬਹਾਨਾ ਬਣਾਇਆ।
ਇਹਨਾਂ ਨੇ ਸਿਰਫ ਮੀਨ ਟੂ ਜਾਂ ਤਾਂ ਗਲਤ ਇਨਫੋਰਮੇਸ਼ਨ ਦਿੱਤੀ ਗਈ ਤੇ ਜਾਂ ਬਹਾਨਾ ਬਣਾਇਆ ਗਿਆ ਵਾਰ ਦੇ ਲਈ।
ਹੂੰ
ਤਾਂ ਦੇਖ ਲਓ ਵੀ ਇੱਕ ਨਾ ਵਰਡ ਹੁੰਦਾ ਫੇਲਡ ਸਟੇਟ।
ਮਾ ਹੂੰ
ਅੱਜ ਫੇਲਡ ਸਟੇਟ ਦੇ ਵਿੱਚ ਸੀਰੀਆ ਤੇ ਇਰਾਕ ਦਾ ਨਾਮ ਆਉਂਦਾ। ਇਰਾਕ ਦੇ ਫੇਲਡ ਸਟੇਟ ਹੋਣ 'ਚ USA responsible ਆ।
ਹੂੰ
ਇਰਾਕ ਇੱਕ ਕੰਟਰੀ ਸੀ ਜਿਹਨੂੰ ਉਹਨਾਂ ਦਾ ਪ੍ਰੈਜ਼ੀਡੈਂਟ ਚਲਾ ਰਿਹਾ ਸੀ, ਬਸ਼ਰ ਅਲ ਅਸਦ ਸ਼ਾਇਦ ਉਹਦਾ ਨਾਮ ਹੈ।
ਜਿਹੜਾ ਵਧੀਆ ਚੱਲ ਰਿਹਾ ਸੀ। ਹੂੰ
ਤਾਂ ਉਹਨਾਂ ਨੇ ਬਿਲਕੁਲ ਹੀ ਉਹਦਾ ਢਾਂਚਾ ਹੀ ਖਤਮ ਕਰਤਾ, ਦੇਸ਼ ਦਾ ਸਿਵਿਲੀਅਨ ਢਾਂਚਾ ਜਮਾਂ ਖਤਮ ਕਰਤਾ ਵਾਰ ਦੇ ਵਿੱਚ। ਕਿੰਨੇ ਇਹ ਨਹੀਂ ਕਹਿੰਦੇ ਕਿ ਇਰਾਕ ਨੂੰ ਨੁਕਸਾਨ ਹੋਇਆ, US ਦੇ ਖੁਦ ਕਿੰਨੇ ਸਿਟੀਜ਼ਨ ਨਹੀਂ, ਸੌਰੀ, ਆਰਮੀ ਪਰਸਨਲ ਕਿੰਨੇ ਮਾਰੇ ਗਏ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਰੇ ਗਏ ਆ।
ਆਰਮੀ ਵਾਲੇ। ਹੂੰ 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 ਹੂੰ
ਤਾਂ ਉਹ ਚੀਜ਼ ਉਹਨੇ ਮਤਲਬ ਕਿ ਸਾਰੇ ਲੌਗਸ ਜਿਹੜੇ ਆ ਉਹਦੇ ਵਿੱਚ ਪਾਏ ਸੀ ਕਿ USA ਬਾਰੇ ਪਤਾ ਲੱਗ ਸਕੇ ਦੁਨੀਆ ਨੂੰ ਕਿ US ਦੀ ਗਵਰਨਮੈਂਟ ਇਹ ਕਰਦੀ ਹੈ।
ਹੂੰ
ਤਾਂ ਉਸ ਤੋਂ ਬਾਅਦ ਫਿਰ ਇੱਕ ਬਹੁਤ ਜ਼ਿਆਦਾ ਇੰਟਰਸਟਿੰਗ ਕੇਬਲ ਗੇਟਸ ਦੇ ਨਾਮ ਤੇ ਲੀਕ ਮਸ਼ਹੂਰ ਹੈ ਕਿ USA ਦੇ ਡਿਪਲੋਮੈਟਿਕ ਕੇਬਲਸ ਜਿਹੜੀਆਂ ਹੈਗੀਆਂ ਉਹ ਲੀਕ ਕੀਤੀਆਂ ਸੀ। ਨੀਅਰ ਅਬਾਊਟ 7.5 ਲੱਖ ਦੇ ਨੇੜੇ I think cables leak ਕੀਤੀਆਂ ਸੀ। ਕੇਬਲ ਦਾ ਮਤਲਬ ਜੋ ਡਾਕੂਮੈਂਟਸ ਆ, ਜੋ ਕਮਿਊਨੀਕੇਸ਼ਨ ਉਹਨਾਂ ਦੇ ਵਿੱਚ ਹੁੰਦਾ।
ਹੂੰ
ਤਾਂ ਉਹਦੇ ਵਿੱਚ ਕੀ ਹੈ ਕਿ ਕਿਹੜੇ ਦੇਸ਼ ਦੇ, ਮੀਨ ਟੂ ਸੇ ਕਿ ਮੈਂ US ਦੀ ਗਵਰਨਮੈਂਟ ਆ, ਤੁਸੀਂ ਐਮਬੈਸਡਰ ਹੋ, ਮੇਰੇ ਤੇ ਤੁਹਾਡੇ ਦੇ ਵਿੱਚ, ਤੁਹਾਡੀ ਇੰਡੀਆ ਦੇ ਵਿੱਚ ਐਮਬੈਸੀ ਹੈ US ਦੀ, ਮੇਰੇ ਤੇ ਤੁਹਾਡੇ ਦੇ ਵਿੱਚ ਜੋ ਗੱਲ ਹੋਊਗੀ, ਮੈਂ ਸੈਕਟਰੀ ਆਫ ਸਟੇਟ ਆ ਤੇ ਤੁਸੀਂ ਐਮਬੈਸਡਰ ਹੋ, ਤਾਂ ਮੇਰੇ ਤੁਹਾਡੇ 'ਚ ਤਾਂ ਗੱਲ ਹੋਊਗੀ ਨਾ।
ਹੂੰ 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 ਹੂੰ
ਤੁਸੀਂ ਇੰਡੀਆ ਦੀ ਤੁਸੀਂ US ਦੀ ਐਮਬੈਸੀ ਜੋ ਇੰਡੀਆ 'ਚ, ਤੁਸੀਂ ਉੱਥੇ ਬੈਠੇ ਹੋ, ਤਾਂ ਆਪਣੇ 'ਚ ਜੋ ਗੱਲ ਹੋਊਗੀ ਉਹ ਸੀਕ੍ਰੇਟ ਰਹਿਣੀ ਚਾਹੀਦੀ ਆ ਇੰਡੀਆ ਨੂੰ ਲੈ ਕੇ ਜੋ ਵੀ ਗੱਲ ਹੋਊਗੀ।
ਹੂੰ
ਤਾਂ ਤੁਸੀਂ ਇਹ ਦੇਖੋ ਕਿ ਕਿੰਨਾ ਕੁਝ ਸਟ੍ਰੈਟਜੀਜ਼ ਹੁੰਦੀਆਂ ਕਿ ਤੁਸੀਂ ਇੰਡੀਆ ਦੇ ਵਿੱਚ ਆਹ ਕੰਮ ਕਰਨਾ, ਐਵੇਂ ਕੰਮ ਕਰਨਾ। ਜੇ ਮੈਂ ਐਗਜ਼ਾਮਪਲ ਦੇ ਰਿਹਾ ਇੰਡੀਆ ਦੀ, ਜੇ ਕਿਸੇ ਦੇਸ਼ ਦਾ ਮਾਹੌਲ ਖਰਾਬ ਕਰਨਾ ਤਾਂ ਐਵੇਂ ਕਰਨਾ, ਠੀਕ ਹੈ, ਜੇ ਕਿਸੇ ਦੇ ਦੇਸ਼ ਦੇ ਵਿੱਚ ਬਿਜ਼ਨਸ ਦਾ ਨੁਕਸਾਨ ਕਰਨਾ ਤਾਂ ਐਵੇਂ ਕਰਨਾ।
ਹੂੰ
ਇਹ ਕੀਤਾ ਹੀ ਜਾਂਦਾ।
ਹੂੰ
ਇਹ ਆਪਾਂ ਪੜ੍ਹਿਆ ਸਟੋਰੀਜ਼ ਦੇ ਵਿੱਚ, ਸਟੋਰੀਜ਼ ਰਿਐਲਿਟੀ ਦੇ ਵਿੱਚ ਇਹ ਦੇਖਿਆ ਕਿ USA ਦੀ ਗਵਰਨਮੈਂਟ ਨੇ ਡੈਮੋਕ੍ਰੇਸੀ ਦੇ ਝੰਡੇ ਦੇ ਹੇਠਾਂ ਜਾਂ ਡੈਮੋਕ੍ਰੇਸੀ ਦੇ ਨਾਂ ਤੇ ਕਿੰਨੇ ਦੇਸ਼ਾਂ ਦੀਆਂ ਜਿਹੜੀਆਂ ਸਰਕਾਰਾਂ ਡਿੱਗੀਆਂ।
ਹੂੰ ਹੂੰ ਹੂੰ
ਜੋ ਉਹ ਜਿਵੇਂ ਇੱਕ ਕਹਾਵਤ ਨਹੀਂ ਚੱਲੀ ਸੀ ਕਿ USA ਤਾਂ ਚਾਹੁੰਦਾ ਕਿ ਚੰਦ ਤੇ ਵੀ ਡੈਮੋਕ੍ਰੇਸੀ ਹੋਵੇ, ਤਾਂ ਹੀ ਉਹ ਚੰਦ ਤੇ ਗਿਆ ਸੀਗਾ ਕਿ ਉਹ ਚਾਹੁੰਦਾ ਕਿ ਉੱਥੇ ਵੀ ਡੈਮੋਕ੍ਰੇਸੀ ਹੋਵੇ।
ਹੂੰ ਹੂੰ
ਡੈਮੋਕ੍ਰੇਸੀ ਦੇ ਨਾਮ ਤੇ ਬਹੁਤ ਜ਼ਿਆਦਾ ਵਾਰਸ ਲੜੀਆਂ ਗਈਆਂ, ਜਿਵੇਂ ਇਰਾਕ ਦੀ ਵਾਰ ਹੋ ਗਈ। ਹੁਣ ਅਫਗਾਨਿਸਤਾਨ ਦੇ ਵਿੱਚ ਤੁਸੀਂ ਦੇਖੋ, ਅਫਗਾਨਿਸਤਾਨ ਦੇ ਵਿੱਚ ਵਾਰ ਕੀ ਹੋਈ? ਤਾਲਿਬਾਨ ਨੂੰ ਕਲੀਅਰ ਕਰਨ ਦੇ ਲਈ, ਖਤਮ ਕਰਨ ਲਈ USA ਨੇ ਆਪਦੇ ਕਿੰਨੇ ਟ੍ਰਿਲੀਅਨ ਡਾਲਰ, ਬਿਲੀਅਨ ਡਾਲਰ ਤਾਂ ਭੁੱਲ ਜਾਓ, ਟ੍ਰਿਲੀਅਨ ਡਾਲਰ ਦੇ ਵਿੱਚ ਚੀਜ਼ ਪਹੁੰਚੀ ਜੋ ਅਫਗਾਨਿਸਤਾਨ ਵਾਰ ਤੇ ਪਿਛਲੇ I think 2001 ਤੋਂ ਲੈ ਕੇ 2020 21 22 ਤੱਕ 20 21 ਸਾਲ 'ਚ ਖਰਚਾ ਆਇਆ।
ਹੂੰ ਹੂੰ।
ਕਿੰਨੇ ਟ੍ਰਿਲੀਅਨ ਡਾਲਰ ਉੱਥੇ ਲਗਾਏ, ਕਿੰਨੇ ਤਲ
ਨਾ ਹੁਣ ਪਿੱਛੇ ਜੀ ਮੇਰੇ ਖਿਆਲ ਅਫਗਾਨਿਸਤਾਨ ਤੋਂ ਵੀ ਵਿਡਰਾਅ ਕੀਤੀ ਆਪਣੀ ਉਹਨਾਂ ਨੇ।
ਵਿਡਰਾਅ ਕੀਤੀ ਹੈ, ਤਾਂ ਫਿਰ ਉੱਥੇ ਤਾਲਿਬਾਨ ਆ ਗਿਆ। ਫਿਰ ਲੋਕ ਪੁੱਛ ਰਹੇ ਕਿ ਉਹਦਾ ਫਾਇਦਾ ਕੀ ਹੋਇਆ?
ਹੂੰ। ਵੀ ਜਿਹੜਾ 10 ਸਾਲ ਤੁਸੀਂ ਆਹ ਕੁਛ ਕਰਕੇ ਗਏ, ਤਬਾਹੀ ਠਾ ਕੇ ਗਏ, ਉਹਦਾ ਕੀ ਫਾਇਦਾ ਨਿਕਲਿਆ?
ਵੀ ਹਾਂਜੀ, 20 ਸਾਲ, 2001 ਤੋਂ ਲੈ ਕੇ 2021 22 ਤੱਕ ਫਿਰ ਤਾਲਿਬਾਨ ਆ ਗਿਆ, ਉਹ ਤਾਂ ਸਟੇਟਸ ਕੋ ਹੋ ਗਿਆ ਨਾ, ਸਥਿਤੀ ਜਮਾਂ ਸੇਮ ਹੀ ਹੋ ਗਈ।
20 ਸਾਲ। ਹੂੰ ਹੂੰ।
ਤਾਂ ਇੰਨੇ
ਪਰ ਸੇਮ ਨਹੀਂ ਹੋਈ ਸਥਿਤੀ, ਬਹੁਤ ਸਾਰੇ ਪਰਿਵਾਰ ਉੱਜੜ ਗਏ।
ਪਰਿਵਾਰ ਉੱਜੜ ਗਏ, ਉੱਜੜੇ ਤਾਂ ਹੈ ਹੀ ਉਹ। ਤਾਂ ਮੈਂ ਨੁਕਸਾਨ ਦੀ ਗੱਲ ਨਹੀਂ ਕਰ ਰਿਹਾ, ਮੈਂ ਫਾਇਦੇ ਦੀ ਗੱਲ ਨਹੀਂ, ਫਾਇਦਾ ਕੁਝ ਨਹੀਂ ਹੋਇਆ, ਨੁਕਸਾਨ ਤਾਂ ਹੋਇਆ ਹੀ ਹੈ।
ਹੂੰ
US ਦੇ ਆਰਮੀ ਪਰਸਨਲ ਮਰੇ ਆ, ਉਹਨਾਂ ਦੇ ਜਿਹੜੇ ਜਰਨਲਿਸਟ ਬਹੁਤ ਮਰੇ ਆ, ਤਾਲਿਬਾਨ ਦੇ ਵੀ ਪਰਸਨ ਬਹੁਤ ਮਰੇ ਆ, ਉਹਨਾਂ ਦੇ ਜਿਹੜੇ ਲੋਕਲ ਸਿਵਿਲੀਅਨ ਹੈ ਅਫਗਾਨਿਸਤਾਨ ਦੇ, ਉਹ ਵੀ ਬਹੁਤ ਮਰੇ ਆ।
ਹੂੰ।
ਹੋਇਆ ਤਾਂ ਨੁਕਸਾਨ ਹੀ ਆ ਨਾ, ਫਾਇਦਾ ਕੁਝ ਨਹੀਂ ਹੋਇਆ।
ਇਹ ਤਾਂ ਉਹ ਗੱਲ ਹੋ ਗਈ ਜਿਵੇਂ ਇੱਕ ਅਮੀਰ ਜ਼ਾਦਾ ਕੋਈ ਵਿਗੜੈਲ ਮੁੰਡਾ ਹੋਵੇ ਤੇ ਉਹਦੇ ਕੋਲੇ ਹਨਾ ਸਾਰਾ ਕੁਝ ਉਹਦੇ ਕੋਲੇ ਮੌਜੂਦ ਹੋਵੇ, ਤੇ ਉਹ ਸ਼ਾਮ ਜਿਹੇ ਨੂੰ ਡੱਕ ਕੇ ਤੇ ਆਪਦੀ ਕਾਰ ਕੱਢ ਲੈਂਦਾ ਤੇ ਦੜਦਾ ਤੁਰਿਆ ਜਾਂਦਾ, ਜਿਹੜਾ ਉਹਦੇ ਮੂਹਰੇ ਆ ਜਾਂਦਾ, ਤੇ ਕਿਉਂ ਬਾਪੂ ਉਹਦਾ ਅਮੀਰ ਆ ਤੇ ਉਹਨੂੰ ਫੇਰ ਉਹਦੀ ਬੇਲ ਬੂਲ ਕਰਾ ਲਿਆਉਂਦਾ ਵੀ ਹਨਾ। ਉਹ ਹਾਲ USA ਦਾ।
ਦੇਖੋ, ਉਹ ਹਾਲ USA ਦਾ ਹੈਗਾ, ਮੈਂ ਗੱਲ ਨਾਲ ਤੁਹਾਡੀ ਸਹਿਮਤ ਹਾਂ।
ਹੂੰ
ਦੇਖੋ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਕਨਸਪੀਰੇਸੀ ਥਿਊਰੀਜ਼ ਬਹੁਤ ਹੁੰਦੀਆਂ। ਲੋਕ ਤਾਂ ਇਹ ਕਹਿੰਦੇ ਆ ਕਿ ਜਿਹੜੇ ਉੱਥੋਂ ਦੇ ਜਿਹੜੇ ਹਥਿਆਰ ਬਣਦੇ ਆ, ਜਿਵੇਂ ਕੰਪਨੀਜ਼ ਆ, ਲੌਕਹੀਡ ਮਾਰਟਿਨ ਹੈ, ਤਾਂ ਉਹ ਗਵਰਨਮੈਂਟ ਨੂੰ ਲੌਬਿੰਗ ਕਰਦੀਆਂ ਕਿ ਕਿਤੇ ਨਾ ਕਿਤੇ ਤੁਸੀਂ ਇਹ ਜਾਰੀ ਹੈ।
ਹੂੰ। ਜਾਂ ਪੰਗਾ ਲਓਗੇ ਤੇ ਜਾ ਕੇ ਸਾਡੇ ਹਥਿਆਰ ਖਰੀਦ ਕਹਿੰਦੇ।
ਦੇਖੋ, ਆਪਾਂ ਇਸ ਚੀਜ਼ ਬਾਰੇ ਕਹਿੰਦੇ ਨਹੀਂ, ਨਾ ਹੀ ਪੁਸ਼ਟੀ ਕਰਦੇ ਆ ਇਸ ਚੀਜ਼ ਦੀ।
ਹਾਂ ਹਾਂ,
ਦੇਖੋ, ਆਪਾਂ ਜਸਟ ਇੱਕ ਗੱਲ ਕਰ ਰਹੇ ਆ ਬਈ ਇਹ ਹੈਗਾ ਲੋਕਾਂ ਦਾ, ਕਈ ਲੋਕਾਂ ਦਾ ਵਿਊ ਹੈਗਾ।
ਵੀ ਇਹ ਹੈਗਾ। ਜਿਵੇਂ ਰਿੱਕੀ ਭਾਜੀ ਨੂੰ ਮੈਂ ਫੋਨ ਕਰਕੇ ਗਿਆ ਸੀ ਇੱਕ ਦਿਨ ਤੁਹਾਡੇ ਸਾਹਮਣੇ, ਉਹਨਾਂ ਦਾ ਕੈਮਰਿਆਂ ਦਾ ਕੰਮ ਹੈ, ਵੀ ਸਾਡੀ ਜਾਂਚ ਤੋਂ ਇਹ ਪਤਾ ਲੱਗਿਆ ਕਿ ਭਾਈ ਜਿਹੜੇ ਜਿਹੜੇ ਏਰੀਏ 'ਚ ਚੋਰੀ ਕੀਤੀ ਜਾਂਦੀ ਹੈ ਉਹਦੇ 'ਚ ਕੈਮਰਾ ਵੇਚਣ ਵਾਲਿਆਂ ਦਾ ਕਸੂਰ ਹੁੰਦਾ।
ਹਾਂਜੀ,
ਵੀ ਫਿਰ ਉੱਥੇ ਜਾ ਕੇ ਕਿਹਾ ਜਾਂਦਾ ਵੀ ਤੁਹਾਡੇ ਚੋਰੀਆਂ ਬਹੁਤ ਹੋਣ ਲੱਗ ਗਈਆਂ, ਉਹਦੇ ਕੈਮਰੇ ਕੁਮਰੇ ਲਵਾਓ, ਹੈਨਾ।
ਕੈਮਰੇ ਲਵਾ ਲਓ। ਨਹੀਂ, ਠੀਕ ਹੈ ਗੱਲ ਤੁਹਾਡੀ।
ਹਾਂ, ਇਸ ਕਰਕੇ। ਅੱਛਾ, ਫਿਰ ਜੂਲੀਅਨ ਅਸਾਂਜ ਨੇ ਜਦੋਂ ਇਹ ਸਾਰਾ ਕੁਝ ਜਨਤਕ ਕੀਤਾ ਤਾਂ ਫਿਰ ਮੈਨੂੰ ਲੱਗਦਾ, ਮੈਨੂੰ ਯਾਦ ਆ ਜਿੱਥੋਂ ਤੱਕ ਉਹਨਾਂ ਤੇ ਰੇਪ ਦਾ ਸਵੀਡਨ ਦੇ ਵਿੱਚ ਉਹਨਾਂ ਤੇ ਉਹੀ ਗੱਲ ਹੋਰ ਆ ਗਈ ਨਾ, ਝੂਠਾ ਸੱਚਾ ਪਰਚਾ ਪਾ ਕੇ ਉਹਨੂੰ ਅੰਦਰ ਦਿਓ।
ਸਵੀਡਨ ਨੇ ਬਿਲਕੁਲ, ਝੂਠਾ ਪਰਚਾ।
ਮਤਲਬ ਹਰੇਕ ਬੰਦਾ ਆਪਦੀ ਸਰਪੰਚੀ।
ਉਹ ਦੇਖੋ, ਇਹ ਇੱਥੇ ਥੋੜੀ ਹੈ, ਇਹ ਪੰਜਾਬ ਜਾਂ ਇੰਡੀਆ 'ਚ ਥੋੜੀ ਹੈ, ਸਾਰੀ ਦੁਨੀਆ 'ਚ ਹੀ ਚੱਲਦਾ ਜੀ।
ਹਾਂ ਹਾਂ ਹਾਂ, ਅਮਰੀਕਾ ਨੂੰ ਲੱਗਿਆ ਵੀ ਸਾਡਾ ਨੁਕਸਾਨ ਕਰੂਗਾ ਅਸਾਂਜ, ਤੇ ਉਹ ਕਹਿੰਦੇ ਯਾਰ ਇਹਦੇ ਤੇ ਐਂ ਕਰੋ, ਬਲਾਤਕਾਰ ਦਾ ਪਰਚਾ ਪਾ ਕੇ ਇਹਨੂੰ ਅੰਦਰ ਦਿਓ।
ਹਾਂ, ਦੇਖੋ, ਉਹ 'ਚ ਫਰਕ ਸੀਗਾ। ਹੁਣ ਉਹ ਯੂਕੇ ਦੇ ਵਿੱਚ ਸੀਗਾ ਜੂਲੀਅਨ ਅਸਾਂਜ।
ਹੂੰ ਹੂੰ
ਹੁਣ ਯੂਕੇ ਨੂੰ ਕਿਉਂ ਨਹੀਂ ਕਿਹਾ? ਯੂਕੇ ਦੇ ਵਿੱਚ ਹੁਣ ਫੋਰ ਐਗਜ਼ਾਮਪਲ ਕਿ ਤੁਸੀਂ ਯੂਕੇ ਚੋਂ ਤਾਂ ਤੁਹਾਨੂੰ ਉੱਥੋਂ ਕੱਢ ਕੇ, ਜਿਹਨੂੰ ਐਕਸਟ੍ਰੈਡੀਸ਼ਨ ਕਹਿੰਦੇ ਆ, ਕਿ ਯੂਐਸ 'ਚ ਲੈ ਕੇ ਜਾਣਾ।
ਹੂੰ ਹੂੰ ਹੂੰ
ਸਵੀਡਨ 'ਚ ਈਜ਼ੀ ਹੈ, ਸਵੀਡਨ 'ਚ ਈਜ਼ੀ ਹੈ ਕਿ ਤੁਸੀਂ ਸਵੀਡਨ ਦੇ ਕਿਸੇ ਪਰਸਨ ਨੂੰ, ਜੇ ਸਵੀਡਨ 'ਚ ਉਹਦਾ ਕੇਸ ਚੱਲ ਰਿਹਾ ਤਾਂ ਉਹਦੀ ਐਕਸਟ੍ਰੈਡੀਸ਼ਨ ਯੂਐਸ ਕਰ ਦਿਓ, ਈਜ਼ੀ ਹੈ। ਕਾਹਦੇ ਨਾਲੋਂ? ਯੂਕੇ ਨਾਲੋਂ।
ਯੂਕੇ ਨਾਲੋਂ। ਉਹ ਕਿਉਂਕਿ ਉਹ ਉੱਥੇ ਇਹ ਹੋ ਗਿਆ ਫਿਰ ਵੀ ਸਵੀਡਨ ਉਦੋਂ ਤੇ ਹੁਣ ਯੂਕੇ ਤਾਂ ਹੁਣ ਵੱਖ ਹੋ ਗਿਆ, ਉਹ ਯੂਰਪੀਅਨ ਯੂਨੀਅਨ ਦਾ ਹਿੱਸਾ ਸੀਗੇ ਦੋਨੇ, ਕਿ ਯੂਕੇ ਤੋਂ ਉਹਨੂੰ ਸਵੀਡਨ ਲੈ ਜਾਣਾ ਸੌਖਾ ਹੈ।
ਤਾਂ ਯੂਐਸਏ ਨੂੰ, ਹਾਂਜੀ, ਯੂਕੇ ਤੋਂ ਸਵੀਡਨ ਲੈ ਜਾਣਾ ਨਹੀਂ ਸੌਖਾ, ਸਵੀਡਨ ਤੋਂ ਯੂਐਸਏ ਲੈ ਜਾਣਾ ਸੌਖਾ ਹੈ।
ਨਹੀਂ ਉਹੀ ਨਾ, ਕਿਉਂਕਿ ਉਦੋਂ ਸੀ ਤਾਂ ਉਹ ਯੂਕੇ 'ਚ ਜਦੋਂ ਪਰਚਾ ਕੱਟਿਆ ਗਿਆ, ਕਿ ਯੂਕੇ ਤੋਂ ਉਹਨੂੰ ਸਵੀਡਨ ਲਿਆਓ, ਸਵੀਡਨ ਤੋਂ ਉਹਨੂੰ ਯੂਐਸਏ ਲੈ ਜਾਣਾ ਸੌਖਾ ਹੈ।
ਯੂਕੇ 'ਚ, ਹਾਂਜੀ, ਸਵੀਡਨ ਤੋਂ ਯੂਐਸਏ ਲਿਆਉਣਾ ਸੌਖਾ ਵੀ ਸਵੀਡਨ ਤੋਂ ਯੂਐਸਏ ਸੌਖਾ ਕਾਹਦੇ ਨਾਲੋਂ?
ਹਾਂ,
ਯੂਕੇ ਤੋਂ ਉਹਦੇ ਨਾਲ, ਕਿਉਂਕਿ ਯੂਕੇ 'ਚ ਲਿਬਰਟੀ ਜ਼ਿਆਦਾ ਹੈ, ਕੋਰਟਸ ਦੀਆਂ ਪਾਵਰਸ ਜ਼ਿਆਦਾ ਹੈਗੀਆਂ।
ਯੂਕੇ ਤੋਂ ਯੂਐਸਏ ਨਾਲ। ਹੂੰ
ਤਾਂ ਉਹਦੇ ਵਿੱਚ ਕੀ ਹੋਇਆ ਕਿ ਸਵੀਡਨ ਦੇ ਵਿੱਚ ਉਹਦੇ ਤੇ ਕੇਸ ਪਾਇਆ ਗਿਆ ਸੈਕਸ਼ੂਅਲ ਅਸੌਲਟ ਦਾ, ਰੇਪ ਦਾ ਉੱਤੇ ਕੇਸ ਕੀਤਾ ਗਿਆ ਕਿ I think 2010 ਤੋਂ 12 ਦੇ ਵਿੱਚ ਕੇਸ ਕੀਤਾ ਗਿਆ ਕਿ ਇਹਨੇ ਮਤਲਬ ਕਿ ਇਹ ਜੁਰਮ ਕੀਤਾ ਤੇ ਇਹ 'ਤੇ ਅਸੀਂ ਕੇਸ ਕਰਨਾ ਹੈ, ਠੀਕ ਹੈ ਜੀ।
ਹੂੰ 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 ਹੂੰ
ਤਾਂ ਉਹਨੇ ਡਿਕਲਾਈਨ ਕਰਤਾ ਜੂਲੀਅਨ ਅਸਾਂਜ ਨੇ, ਠੀਕ ਹੈ।
ਹੂੰ
ਤਾਂ ਉਹਨੂੰ ਜਿਹੜੀ ਯੂਕੇ ਦੀ ਜਿਹੜੀ ਗਵਰਨਮੈਂਟ ਹੈ ਉਹਨੂੰ ਮਤਲਬ ਕਿ ਗ੍ਰਿਫਤਾਰ ਕਰਨ, ਯੂਕੇ ਦੀ ਜਿਹੜੀ ਗਵਰਨਮੈਂਟ ਹੈ ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹ ਇਕੁਆਡੋਰ ਦੀ ਐਮਬੈਸੀ ਚਲਾ ਗਿਆ।
ਹੂੰ ਹੂੰ
ਇਕੁਆਡੋਰ ਦੀ ਐਮਬੈਸੀ ਚਲਾ ਗਿਆ। ਇਕੁਆਡੋਰ ਇੱਕ ਕੰਟਰੀ ਹੈ ਜਿਹਦੀ ਐਮਬੈਸੀ ਯੂਕੇ ਦੇ ਵਿੱਚ ਹੈ, ਠੀਕ ਹੈ।
ਹੂੰ
ਇਕੁਆਡੋਰ ਨੇ ਪਹਿਲਾਂ ਤਾਂ ਉਹਨੂੰ ਐਮਬੈਸੀ ਦੇ ਵਿੱਚ ਜਗ੍ਹਾ ਦਿੱਤੀ ਆਪਦੀ, ਠੀਕ ਹੈ ਜੀ।
ਹੂੰ
ਫਿਰ ਉਹਨੂੰ 2012 ਦੀ ਗੱਲ ਹੈ ਇਹ, ਜੂਨ ਦੇ ਵਿੱਚ, ਐਂਡ ਉਸ ਤੋਂ ਬਾਅਦ ਅਗਸਤ 'ਚ ਜਾ ਕੇ ਉਹਨੂੰ ਆਪਦੇ ਦੇਸ਼ 'ਚ ਵੀ ਅਸਾਈਲਮ ਦਿੱਤਾ ਕਿ ਇਹ ਅਸੀਂ ਇਹਨੂੰ ਅਸਾਈਲਮ ਦਿੰਦੇ ਹਾਂ, ਜਿਵੇਂ ਰਸ਼ੀਆ ਨੇ ਅੱਜ ਐਡਵਰਡ ਸਨੋਡਨ ਨੂੰ ਦਿੱਤਾ ਹੋਇਆ।
ਹੂੰ
ਤਾਂ ਕੀ ਹੋਇਆ ਕਿ ਫੋਰ ਐਗਜ਼ਾਮਪਲ ਕਿ ਉੱਥੇ ਚਲਾ ਗਿਆ, ਹੁਣ ਉਹ ਯੂਕੇ ਦੀ ਜਿਹੜੀ ਪੁਲਿਸ ਆ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਦੀ, ਠੀਕ ਹੈ, ਕਿਉਂਕਿ ਉਹ ਐਮਬੈਸੀ ਬੈਠਾ।
ਹੂੰ ਕਿਉਂਕਿ ਉਹ ਐਮਬੈਸੀ 'ਚ ਬੈਠਾ।
ਦੇਖੋ, ਇਹ ਇੱਕ ਲਾਅ ਹੈ ਜਿਹਨੂੰ ਆਪਾਂ ਕਹਿੰਦੇ ਆ Vienna Convention on Diplomatic Relation, 1961 ਦੇ ਵਿੱਚ ਬਣਾਇਆ ਸੀ। ਜਿਵੇਂ ਕਿ ਇਕੁਆਡੋਰ ਦੀ ਐਮਬੈਸੀ ਯੂਕੇ ਦੇ ਵਿੱਚ ਹੈ, ਤਾਂ ਇਕੁਆਡੋਰ ਨੇ ਕਿਸੇ ਇੱਕ ਸਿਟੀਜ਼ਨ ਨੂੰ ਆਪਦੇ ਜਾਂ ਕਿਸੇ ਸਿਟੀਜ਼ਨ ਨੂੰ ਅਸਾਈਲਮ ਦੇਤਾ ਕਿ ਤੂੰ ਐਮਬੈਸੀ ਦੇ ਵਿੱਚ ਜਾ ਸਕਦਾ, ਐਮਬੈਸੀ ਦਾ ਅਸਾਈਲਮ ਦੇਤਾ ਕਿ ਅਸਾਈਲਮ ਜਾ ਵੜਾ।
ਹੂੰ ਹੂੰ
ਯੂਕੇ ਦੀ ਜਿਹੜੀ ਪੁਲਿਸ ਹੈ ਜਾਂ ਯੂਕੇ ਦੀ ਕੋਈ ਵੀ ਅਥਾਰਟੀ ਐਮਬੈਸੀ ਦੇ ਵਿੱਚ ਅੰਦਰ ਜਾ ਕੇ ਅਰੈਸਟ ਨਹੀਂ ਕਰ ਸਕਦੀ ਜਿੰਨਾ ਟਾਈਮ ਇਕੁਆਡੋਰ ਦਾ ਜਿਹੜਾ ਐਮਬੈਸਡਰ ਹੈ ਟੂ ਯੂਕੇ ਉਹਨੂੰ ਇਜਾਜ਼ਤ ਨਹੀਂ, ਪਰਮਿਸ਼ਨ ਨਹੀਂ ਦਿੰਦਾ।
ਉਹਦੀ ਇਜਾਜ਼ਤ ਨਹੀਂ ਦਿੰਦਾ।
ਤੇ ਇਕੁਆਡੋਰ ਨੇ ਐਮਬੈਸੀ ਦਿੱਤਾ ਉਹਨੇ, ਇਕੁਆਡੋਰ ਨੇ ਆਪਣਾ 7 ਸਾਲ ਉਹਨੂੰ ਅਸਾਈਲਮ ਦੇ ਕੇ ਰੱਖਿਆ।
ਹੂੰ ਇੱਕ ਬੰਦਾ ਐਮਬੈਸੀ 'ਚ ਹੀ ਰਿਹਾ 7 ਸਾਲ।
2000 2000 ਬਿਲਕੁਲ, ਇਹ ਵੀ
ਪਰ ਆਪਣੇ ਸੱਜਣਾਂ ਨੂੰ ਬੇਨਤੀ ਹੈ ਵੀ ਤੁਸੀਂ ਨਾ ਇਹ ਸੋਚ ਲਿਓ ਜੂਲੀਅਨ ਅਸਾਂਜ ਵਰਗਾ ਬੰਦਾ ਹੀ ਸੀ, ਕਿਉਂਕਿ ਜਿਹਨੇ USA ਦੀ ਜਿਹੜੀ ਉਹ ਸੀਗੀ, ਉਹਨਾਂ ਦੇ ਆਰਮੀ ਸੀਗੀ ਜਦੋਂ, ਉਹਦੇ ਬਾਰੇ ਕੁਝ ਐ ਨਹੀਂ ਹੈਗਾ ਕਿ ਆ ਕੋਈ ਵੀ ਜਾ ਕੇ ਉੱਥੇ 7 ਸਾਲ ਰਹੂਗਾ, ਤੁਸੀਂ ਸੋਚ ਲਓ ਵੀ ਯਾਰ ਚੱਲ 7 ਸਾਲ ਉੱਥੇ ਰਹਿ ਲਾਂਗੇ ਆਪਾਂ, ਤਾਂ ਇਸ ਕਰਕੇ ਇਹ ਪੰਗਾ ਨਾ ਲਿਓ।
ਉਹਨਾਂ ਦੇ ਸਪੋਰਟ ਸੀ।
ਹਾਂਜੀ।
ਉਹਦੇ ਵਿੱਚ ਇਹ ਵੀ ਗੱਲਾਂ ਸੁਣਨ ਨੂੰ ਆਈਆਂ ਵੀ ਕਿਵੇਂ ਉਹ ਰਿਹਾ। 7 ਸਾਲ ਇੱਕ ਬਿਲਡਿੰਗ 'ਚ ਰਹਿਣਾ ਬਹੁਤ ਔਖਾ ਹੈ ਜੀ। ਠੀਕ ਹੈ ਜੀ।
ਹੂੰ
ਚਲੋ ਆਪਾਂ ਇਹ ਕਹਿੰਦੇ ਲੋਕ ਜੇਲ੍ਹਾਂ 'ਚ ਵੀ ਰਹਿੰਦੇ ਆ, ਪਰ ਜਿਵੇਂ ਕਿ ਉਹਨੂੰ ਸਪੋਰਟ ਸੀ, ਇੰਟਰਨੈਸ਼ਨਲ ਸਪੋਰਟ ਸੀ, ਜਰਨਲਿਜ਼ਮ ਦੀ ਸਪੋਰਟ ਸੀ ਉਹਨੂੰ। ਕਈ ਦੇਸ਼ ਜਿਹੜੇ US ਦੇ ਅੰਗੇਜ ਸੀਗੇ, ਉਹਨੂੰ ਸਪੋਰਟ ਕਰਦੇ ਸੀਗੇ।
ਹੂੰ
ਠੀਕ ਹੈ, ਜਿਵੇਂ ਰਸ਼ੀਆ ਨੇ ਐਡਵਰਡ ਸਨੋਡਨ ਨੂੰ ਸਪੋਰਟ ਕੀਤਾ ਹੋਇਆ, ਠੀਕ ਹੈ, ਤਾਂ ਉਹਨੂੰ ਸਪੋਰਟ ਕਰਦੇ ਸੀ ਕਈ ਦੇਸ਼।
ਹੂੰ
ਫਿਰ ਜਿਹੜੇ ਵੱਡੇ ਨਿਊਜ਼ ਗਰੁੱਪ ਹੈਗੇ ਆ, ਜਿਵੇਂ ਇਕਨੋਮਿਸਟ ਆ, ਗਾਰਡੀਅਨ ਆ, ਉਹਦੀ ਗੱਲ ਸੁਣਦੇ ਸੀਗੇ, ਠੀਕ ਹੈ, ਤਾਂ ਉਹਨੂੰ ਸਪੋਰਟ ਕਰਦੇ ਸੀ।
ਹੂੰ
ਸੋ ਮੈਨੂੰ ਨਾ ਕੋਈ ਇੱਕ ਗੱਲ ਅਜੀਬ ਲੱਗੀ ਕਿ ਹੋ ਸਕਦਾ ਕਿ ਆਸਟ੍ਰੇਲੀਆ ਦਾ US ਨਾਲ ਰਿਲੇਸ਼ਨ ਵਧੀਆ, ਤਾਂ ਕਰਕੇ ਆਸਟ੍ਰੇਲੀਆ ਦੀ ਗਵਰਨਮੈਂਟ ਨੇ ਓਨਾ ਸਪੋਰਟ ਨਹੀਂ ਕੀਤਾ ਜੂਲੀਅਨ ਅਸਾਂਜ ਨੂੰ ਜਿੰਨਾ ਕਰਨਾ ਚਾਹੀਦਾ ਸੀ, ਕਿਉਂਕਿ ਉਹ ਆਸਟ੍ਰੇਲੀਅਨ ਸਿਟੀਜ਼ਨ ਸੀ।
ਚਾਹੀਦਾ ਸੀ। ਪਰ ਫਿਰ ਉਹ ਆਪਾਂ ਜੇ ਆਪਾਂ ਰੇਪ ਕੇਸ ਤੇ ਵਾਪਸ ਆਈਏ ਤਾਂ ਮੈਨੂੰ ਲੱਗਦਾ ਰੇਪ ਕੇਸ ਆ ਜਿਹੜਾ ਸਵੀਡਨ ਦੀ ਗਵਰਨਮੈਂਟ ਨੇ ਉਹ ਰੇਪ ਕੇਸ ਆ, ਮੈਨੂੰ ਲੱਗਦਾ ਸ਼ਾਇਦ ਉਹਦੀ ਇਨਕੁਆਇਰੀ ਰੋਕਤੀ ਸੀ ਜਾਂ ਕੁਐਸ਼ ਕਰਤਾ ਸੀ, ਕੁਝ ਵੀ ਇਦਾਂ ਹੋਇਆ ਹੋਇਆ।
ਨਹੀਂ, 2000, ਮੈਂ ਤੁਹਾਨੂੰ ਦੱਸਦਾ ਕਿ 2012 ਦੇ ਵਿੱਚ ਉਹ ਐਮਬੈਸੀ ਦੇ ਵਿੱਚ ਰਿਹਾ।
ਹੂੰ
2012 ਤੋਂ ਲੈ ਕੇ ਉਹਦੇ ਤੇ ਕੇਸ ਚੱਲੀ ਗਿਆ, US ਕੋਸ਼ਿਸ਼ ਕਰੀ ਗਿਆ, ਫਿਰ ਕੇਸ ਚੱਲੇ US ਦੇ ਐਕਸਟ੍ਰੈਡੀਸ਼ਨ ਕੇਸ ਚੱਲੇ UK ਦੇ ਕੋਰਟ ਦੇ ਵਿੱਚ ਕਿ ਅਸੀਂ ਉਹਨੂੰ ਬਾਹਰ ਲੈ ਕੇ ਜਾਣਾ।
ਹੂੰ
ਠੀਕ ਹੈ ਜੀ। ਫਿਰ ਉਹਨਾਂ ਨੇ ਇਕੁਆਡੋਰ ਤੇ ਵੀ ਦਬਾਅ, ਇਕੁਆਡੋਰ ਦੀ ਤਾਂ ਗਵਰਨਮੈਂਟ, ਉਹਨੇ ਐਡਮਿਨਿਸਟ੍ਰੇਸ਼ਨ ਹੀ ਚੇਂਜ ਹੋ ਗਿਆ ਉਹ ਬੰਦੇ ਕਰਕੇ, ਸਰਕਾਰ ਦੂਜੀ ਆ ਗਈ ਜਿਹੜੀ ਉਹਨੂੰ ਸਪੋਰਟ, ਕਿਉਂਕਿ ਦੇਖੋ ਜੇ ਤੁਸੀਂ USA ਦੇ ਖਿਲਾਫ ਕਿਸੇ ਨੂੰ ਸਪੋਰਟ ਕਰ ਰਹੇ ਹੋ ਤਾਂ US ਨਾਲ ਤੁਹਾਡੇ ਟ੍ਰੇਡ, ਸਿਕਿਉਰਿਟੀ, ਡਾਇਲੌਗ ਦੇ ਰਿਲੇਸ਼ਨ ਖਰਾਬ ਹੋਣਗੇ ਨਾ।
ਓਕੇ। ਹੂੰ ਹੂੰ
ਤਾਂ ਫਿਰ ਦੂਜੀ ਜਿਹੜੀ ਆਪੋਜੀਸ਼ਨ ਦੀ ਗਵਰਨਮੈਂਟ ਬੈਠੀ ਹੋਊਗੀ ਇਕੁਆਡੋਰ 'ਚ, ਉਹਨੂੰ ਇੱਕ ਬਹਾਨਾ ਮਿਲ ਜਾਂਦਾ ਕਿ ਯਾਰ ਤੁਸੀਂ ਉਹ ਬੰਦੇ ਪਿੱਛੇ US ਨਾਲ ਰਿਲੇਸ਼ਨ ਖਰਾਬ ਕਰ ਰਹੇ ਹੋ।
ਹੂੰ ਹੂੰ
ਇਹ ਡਿਪਲੋਮੇਸੀ ਹੈ, ਇਹ ਚੱਲਦਾ। ਤੇ ਇੰਨੀ ਕੁ ਚੀਜ਼ ਪਿੱਛੇ ਗਵਰਨਮੈਂਟ ਬਦਲ ਜਾਂਦੀ ਹੈ।
ਹੂੰ
ਤਾਂ ਉਹਨੇ ਗਵਰਨਮੈਂਟ ਬਦਲੀ ਇਕੁਆਡੋਰ ਦੇ ਵਿੱਚ, ਤਾਂ ਉਹਨਾਂ ਨੇ ਉਹਦੀ ਅਸਾਈਲਮ ਹੈ ਜਿਹੜੀ ਉਹ ਕੈਂਸਲ ਕੀਤੀ, ਵਿਡਰਾਅ ਕੀਤੀ 2019 ਦੇ ਵਿੱਚ।
ਹੂੰ ਨਵੀਂ ਜਦੋਂ ਸਰਕਾਰ ਆ ਗਈ।
ਉਹਨਾਂ ਨੇ ਕੀ ਕਿਹਾ ਕਿ ਯਾਰ ਇੱਕ ਤਾਂ ਸਾਡਾ ਖਰਚਾ ਬਹੁਤ ਆ ਰਿਹਾ, ਫਿਰ ਸਾਡੇ US ਨਾਲ ਰਿਲੇਸ਼ਨ ਵਿਗੜ ਰਹੇ ਆ, ਤੇ ਇਹਨਾਂ ਨੇ ਕੁਝ ਰੀਜ਼ਨ ਦਿੱਤੇ ਆਪਦੇ, ਹਨਾ।
ਹੂੰ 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 ਹੂੰ
2019 ਦੇ ਵਿੱਚ ਉਹਨਾਂ ਨੇ ਉਹ ਜਿਹੜੀ ਅਸਾਈਲਮ ਸੀ ਉਹ ਕਰ ਲਈ। ਤਾਂ 2019 ਦੇ ਵਿੱਚ ਫਿਰ ਜਿਹੜੀ UK ਦੀ ਪੁਲਿਸ ਸੀ, ਫਿਰ ਜਿਹੜਾ ਐਮਬੈਸਡਰ ਸੀ ਉਹਨੇ ਯੂਕੇ ਦੀ ਪਾਲਿਸੀ ਨੂੰ ਕਿਹਾ, ਇਜਾਜ਼ਤ ਦਿੱਤੀ ਕਿ ਅਰੈਸਟ ਕਰ ਲਓ।
ਇਜਾਜ਼ਤ ਦੇ ਦਿੱਤੀ।
ਉਹ ਅਰੈਸਟ ਹੋ ਗਿਆ।
ਹੂੰ
2019 ਤੋਂ ਉਹ UK ਦੀ ਜੇਲ੍ਹ ਦੇ ਵਿੱਚ ਸੀਗਾ।
ਹੂੰ
ਫਿਰ USA UK ਦੇ ਵਿੱਚ ਉਹਨੂੰ ਇੱਕ ਕਨਵਿਕਸ਼ਨ ਹੋਈ, ਉਹ 'ਤੇ ਇਲਜ਼ਾਮ ਲੱਗਿਆ, ਉਹਦਾ ਫੈਸਲਾ ਆਇਆ ਕਿ 50 ਵੀਕ ਦੇ ਲਈ, 50 ਵੀਕ ਦੇ ਲਈ ਉਹਨੂੰ ਸਜ਼ਾ ਹੋਈ, ਨੀਅਰ ਅਬਾਊਟ 1 ਸਾਲ ਉਹਨੇ ਸਜ਼ਾ UK ਦੇ ਵਿੱਚ ਕੱਟੀ 1 ਸਾਲ ਦੀ।
ਹੂੰ
2000 ਉਸ ਤੋਂ ਬਾਅਦ 2005 ਸਾਲ ਉਹ UK ਦੀ ਜੇਲ੍ਹ 'ਚ ਰਿਹਾ।
ਹੂੰ
ਉਹ UK ਦੀ ਜੇਲ੍ਹ 'ਚ ਕਿਉਂ ਰਿਹਾ? ਕਿਉਂਕਿ USA UK ਤੇ ਪ੍ਰੈਸ਼ਰ ਪਾ ਰਿਹਾ ਸੀਗਾ ਕਿ ਇਹਨੂੰ ਸਾਨੂੰ ਦਿਓ, ਕਿਉਂਕਿ ਇਹਨੇ ਸਾਡੀ ਜਿਹੜੀ ਡਿਫੈਂਸ ਹੈ ਜਾਂ ਸਾਡੀ ਜਿਹੜੀ ਆਰਮੀ ਆ, ਉਹਦੇ ਜਿਹੜੇ ਡਾਕੂਮੈਂਟਸ ਲੀਕ ਕੀਤੇ ਆ।
ਹੂੰ ਸਾਡੀ ਹਾਂ, ਡਾਕੂਮੈਂਟਸ ਲੀਕ ਕਰਿਆ। ਹੂੰ
ਜਿਹੜੀ ਐਸਪੀਓਨੇਜ ਐਕਟ ਜਿਹੜਾ ਹੈਗਾ 1917 ਦਾ, ਉਹ ਇੱਥੇ ਲਾਗੂ ਹੁੰਦਾ, ਜਿਹੜਾ ਐਡਵਰਡ ਸਨੋਡਨ ਤੇ ਲਾਇਆ ਗਿਆ ਸੀਗਾ।
ਓਕੇ।
ਠੀਕ ਹੈ ਜੀ, ਜਸੂਸੀ ਦਾ ਜਿਹੜਾ ਉਹਨਾਂ ਦਾ ਐਕਟ ਹੈਗਾ ਉਹ ਹੁੰਦਾ।
ਹੂੰ
ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ, ਤਾਂ ਫਿਰ ਹੁਣ ਜਾ ਕੇ ਜੂਨ ਦੇ ਵਿੱਚ, ਜੂਨ ਮੰਥ ਦੇ ਵਿੱਚ ਉਹਨਾਂ ਦੀ ਇੱਕ ਡੀਲ ਹੋਈ USA ਦੀ ਜਿਹੜੀ ਅਥਾਰਟੀ ਦੇ ਨਾਲ, ਉਹਨਾਂ ਦੇ ਪ੍ਰੋਸੀਕਿਊਟਰ ਦੇ ਨਾਲ, ਜਿਹੜਾ ਉਹਨਾਂ ਸਰਕਾਰੀ ਵਕੀਲ ਹੁੰਦਾ, ਉਹਨਾਂ ਡੀਲ ਹੋਈ ਕਿ ਹਾਂਜੀ, ਕਿ ਤੁਸੀਂ ਗੁਨਾਹ ਮੰਨ ਲਓ ਆਪਦਾ।
ਹੂੰ
ਉਹਨੇ ਪਲੀਡ ਕਰ ਲਿਆ, USA ਦੇ ਇੱਕ ਆਈਲੈਂਡ ਤੇ ਜਾ ਕੇ ਉਹਨੇ ਉਹ ਚੀਜ਼ ਪਲੀਡ ਕਰ ਲਈ। ਤਾਂ ਫਿਰ ਉਹਨਾਂ ਨੇ ਜੋ ਉਹਦੀ ਸਜ਼ਾ ਦਿੱਤੀ, ਉਹਨੂੰ ਜਿੰਨੀ ਸਜ਼ਾ ਦਿੱਤੀ ਓਨੀ ਉਹ ਯੂਕੇ 'ਚ ਕੱਟ ਚੁੱਕਿਆ ਸੀ, ਤਾਂ ਕਰਕੇ ਉਹਨੂੰ ਫ੍ਰੀ ਕਰ ਦਿੱਤਾ ਗਿਆ ਤੇ ਉਹਨੂੰ ਆਸਟ੍ਰੇਲੀਆ ਵਾਪਸ ਭੇਜ ਦਿੱਤਾ ਗਿਆ। ਹੁਣ ਕੈਨਬਰਾ ਦੇ ਵਿੱਚ ਉਹ ਜਾ ਕੇ ਹੁਣ ਉਹ ਫ੍ਰੀ ਹੈ। He is free after, I think, 15 year.
ਕਰੂ ਕੋਈ ਪੰਗਾ ਖੜਾ ਕਿ ਨਹੀਂ ਦੁਬਾਰਾ?
ਦੇਖੋ, ਇਹ ਇੱਕ ਚੀਜ਼ ਜਿਹੜੀ USA ਦੀ ਅਥਾਰਟੀ ਦੇ ਉਹ ਤੋਂ ਐਫੀਡੈਵਿਟ ਲਿਆ, ਗਾਰੰਟੀ ਲਈ ਹੈ ਕਿ ਜਿਹੜੇ ਅਨਪਬਲਿਸ਼ਡ ਡਾਕੂਮੈਂਟ ਹੈ, ਜਿਹੜੇ ਹਜੇ ਤੱਕ ਰਿਲੀਜ਼ ਨਹੀਂ ਹੋਏ ਸਾਡੇ, ਉਹ ਜਦੋਂ ਤੁਸੀਂ ਸਾਨੂੰ ਵਾਪਸ ਦੇ ਦਿਓ ਤੇ ਜਾਂ ਤੁਸੀਂ ਉਹਨੂੰ ਜਲਾ ਦਿਓ ਜਾਂ ਉਹਨੂੰ ਡਿਸਟਰੋਏ ਕਰ ਦਿਓ।
ਹੂੰ ਓਕੇ।
ਹੁਣ ਇਹ ਨਹੀਂ ਪਤਾ ਵੀ ਜੇ ਇੰਨਾ ਉਹ ਡਰ ਰਹੀ ਹੈ ਸਰਕਾਰ ਵੀ ਹੋ ਸਕਦਾ ਉਹਦੇ ਕੋਲ ਕੀ ਹੋਵੇ ਜਿਹੜਾ ਲਾਂਚ ਕਰਨ ਵਾਲਾ ਹੋਵੇ ਜਾਂ ਜਿਹੜਾ ਰਿਲੀਜ਼ ਕੀਤਾ ਨਾ ਹੋਵੇ, ਇਹ ਵੀ ਹੋ ਸਕਦਾ।
ਹੂੰ ਪਰ ਇੱਕ ਗੱਲ ਹੋਰ ਵੀ ਹੈ, ਹੁਣ ਉਹ ਪਿਛਲੇ 2010 ਤੋਂ ਲੈ ਕੇ ਤੇ 14 ਸਾਲ ਹੋ ਗਏ ਇਹਨਾਂ ਸਾਰੇ ਪੰਗਿਆਂ ਵਿੱਚੋਂ ਉਹ ਲੰਘ ਰਿਹਾ, ਤੇ ਹੁਣ ਤਾਂ ਉਹਦੀ ਪ੍ਰੋਗਰਾਮਿੰਗ ਹੀ ਹੋ ਗਈ ਹੋਣੀ ਆ ਯਾਰ ਵੀ ਕੁਝ ਨਾ ਕੁਝ ਜਾ ਕੇ ਫੇਰ ਬਖੇੜਾ ਖੜਾ ਕਰ ਗਏ।
ਹਾਂਜੀ, ਦੇਖੋ, ਉਹਨੂੰ ਸਪੋਰਟ ਬਹੁਤ ਹੈ ਸਰ। ਦੇਖੋ, ਹੁਣ ਆਸਟ੍ਰੇਲੀਆ 'ਚ ਗਿਆ, ਐਜ਼ ਏ ਹੀਰੋ the welcome ਕੀਤਾ ਗਿਆ, ਕਿਉਂਕਿ ਦੇਖੋ, ਇੱਕ ਇਹੋ ਜਿਹੀਆਂ ਕੰਟਰੀਜ਼ ਦੇ ਵਿੱਚ ਦੇਖੋ, ਜੇ ਸਰਕਾਰ ਕੁਝ ਵੀ ਕਵੇ, ਸਰਕਾਰ ਦੀ ਜਿਹੜੀ ਏਜੰਸੀਜ਼ ਕੁਝ ਵੀ ਕਹਿਣ, ਪਰ ਲੋਕਾਂ ਨੂੰ ਪਤਾ ਕਿ ਯਾਰ ਉਹ ਹੱਕਾਂ ਲਈ ਲੜਿਆ ਨਾ, ਉਹਨੇ ਕੁਝ ਗਲਤ ਤਾਂ ਨਹੀਂ ਕੀਤਾ ਨਾ, ਕਿ ਯਾਰ ਸਾਡੇ ਨਾਲ ਤਾਂ ਨਹੀਂ ਗਲਤ ਕੀਤਾ ਨਾ ਉਹਨੇ ਕੁਝ।
ਹੂੰ ਹੂੰ
ਉਹਨੇ ਤਾਂ ਕੀ ਹੈ ਕਿ ਜਿਹੜੀ ਗਲਤ ਚੀਜ਼ ਆ ਬਾਹਰ ਲੈ ਕੇ ਆਉਂਦੀ ਆ।
ਹੂੰ
ਉਹਦਾ ਹੀਰੋ ਦੀ ਤਰ੍ਹਾਂ ਸਵਾਗਤ ਕੀਤਾ ਗਿਆ ਆਸਟ੍ਰੇਲੀਆ ਦੇ ਵਿੱਚ।
ਹੂੰ ਓਕੇ।
ਤਾਂ ਉਹਨੇ ਇੱਕ ਕੋਸ਼ਿਸ਼ ਹੋਰ ਕੀਤੀ ਸੀ, ਉਹਨੇ ਵਿਕੀਲੀਕਸ ਪਾਰਟੀ ਬਣਾਈ ਸੀ, ਬਟ ਉਹ ਅਨਸਕਸੈਸਫੁਲ ਰਿਹਾ ਸੀ ਪੋਲੀਟੀਕਲ ਪਾਰਟੀ। ਆਸਟ੍ਰੇਲੀਆ ਦੇ ਸੈਨੇਟ ਦੇ ਵਿੱਚ ਉਹਨੇ ਕੋਸ਼ਿਸ਼ ਕੀਤੀ ਸੀਗੀ 2016 ਦੇ ਵਿੱਚ।
ਉਹ ਵੀ ਜੇਲ੍ਹ 'ਚ ਬਹਿ ਕੇ ਇਲੈਕਸ਼ਨ ਲੜਿਆ, ਜਿਵੇਂ ਆਪਣੇ ਲੜੇ ਜਾਂਦੇ ਆ।
ਹਾਂਜੀ, ਕੋਸ਼ਿਸ਼ ਕੀਤੀ ਸੀ, ਬਟ ਉਹ ਅਨਸਕਸੈਸਫੁਲ ਰਿਹਾ ਸੀ, ਕਿਉਂਕਿ ਦੇਖੋ, ਜਿਹੜੀ ਸਪੋਰਟ ਹੁੰਦੀ ਹੈ ਨਾ, ਇੰਟਰਨੈਸ਼ਨਲ ਸਪੋਰਟ ਖਿਲਰੀ ਵੀ ਸਪੋਰਟ ਹੁੰਦੀ ਹੈ ਬਈ ਯਾਰ ਇੱਕ ਦੇਸ਼ ਦੀ ਸਪੋਰਟ ਨਹੀਂ ਹੈਗੀ।
ਹੂੰ ਹੂੰ
ਹਾਂ, ਦੇਸ਼ ਦੇ ਕੁਝ ਕੁਝ ਹਿੱਸਿਆਂ 'ਚੋਂ ਸਪੋਰਟ ਹੈਗੀ ਆ, ਜਿਵੇਂ ਯੂਕੇ 'ਚ ਕੁਝ
ਹੂੰ ਪਰ ਉਹ ਆ ਕੇ ਪ੍ਰੈਸ਼ਰਾਈਜ਼ ਤਾਂ ਨਹੀਂ ਨਾ ਕਰ ਸਕਦੇ ਗਵਰਨਮੈਂਟ ਨੂੰ, ਆਵਾਜ਼ਾਂ ਉੱਠ ਰਹੀਆਂ ਨੇ, ਵੱਖਰੀ ਗੱਲ।
ਪ੍ਰੈਸ਼ਰਾਈਜ਼ ਨਹੀਂ, ਆਵਾਜ਼ਾਂ ਉੱਠ ਰਹੀਆਂ। ਹੁਣ US humanitarian ਜਿਹੜੇ ਸੀਗੇ ਆਪਣੇ ਲਾਇਰ ਆ, ਉਹਨੇ ਕਿੰਨੀ ਹੈਲਪ, 14 ਸਾਲ ਤੋਂ ਉਹਦੀ ਲੜਾਈ ਲੜ ਰਹੇ ਆ। ਕੋਈ ਆਮ ਬੰਦਾ ਹੁੰਦਾ ਦਬਾ ਲੈਂਦੇ ਯਾਰ ਉਹ, ਪਰ ਸਾਹਮਣੇ ਜਿਹੜੇ ਵਕੀਲ ਆ ਉਹਨਾਂ ਦੇ ਲਾਇਰ ਆ ਆਪਦੇ, ਜਿਹੜੇ ਉਹਦੇ ਯਾਰ ਕੇਸ ਬਿਨਾਂ ਹੀ ਕਿਸੇ ਪੈਸੇ ਤੋਂ ਲੜ ਰਹੇ ਆ, ਤਾਂ ਉਹਨਾਂ ਨੇ ਵੀ ਉਹਦੀ ਸਪੋਰਟ ਕੀਤੀ।
ਹੂੰ ਹੂੰ ਹੂੰ
ਫਿਰ ਨਿਊਜ਼ ਗਰੁੱਪ ਹੈਗੇ ਜਿਹੜੇ ਉਹਦੀ ਆਵਾਜ਼ ਲੋਕਾਂ ਤੱਕ ਲੈ ਕੇ ਜਾਂਦੇ ਸੀ, ਉਹਨੇ ਵੀ ਕੀਤੀ।
ਹੂੰ ਹੂੰ
ਤਾਂ ਇਹ ਦੋ ਨਾਮ ਜਿਹੜੇ ਹੈਗੇ ਆ ਨਾ, ਇਹ ਹਿਸਟਰੀ ਦੇ ਵਿੱਚ ਹੈ ਵੀ ਜਿਹੜੇ US government ਦੇ ਅਗੇਂਸਟ ਖੜੇ। ਦੇਖੋ, US ਦੇ ਗਵਰਨਮੈਂਟ ਦੇ ਅਗੇਂਸਟ ਖੜਨ ਵਾਲੇ ਹੋਰ ਬਹੁਤ ਹੈਗੇ ਆ ਲੋਕ ਦੇਸ਼ਾਂ ਦੇ, ਜਿਵੇਂ ਪ੍ਰੈਜ਼ੀਡੈਂਟ, PM, ਜਿਹੜੇ US ਦੇ ਅਗੇਂਸਟ ਖੜੇ ਆ, ਠੀਕ ਹੈ, ਪਰ ਉਹ ਐਜ਼ ਏ ਕੰਟਰੀ ਖੜੇ।
ਹੂੰ ਹਾਂ।
ਐਜ਼ ਏ ਕੰਟਰੀ ਖੜਨਾ ਤੇ ਐਜ਼ ਇੰਡੀਵਿਜੂਅਲ ਖੜਨਾ ਬਹੁਤ ਫਰਕ ਹੁੰਦਾ ਇਹਦੇ ਵਿੱਚ।
ਹੂੰ
ਐਜ਼ ਏ ਕੰਟਰੀ ਦਾ ਯਾਰ ਕੋਈ ਵੀ ਖੜ ਜੂਗਾ, ਯਾਰ ਮੇਰੀ ਕੰਟਰੀ ਆ, ਮੈਂ USA ਨੂੰ ਨਹੀਂ ਲਾਈਕ ਕਰਦਾ, ਮੈਂ ਨਹੀਂ ਰਿਲੇਸ਼ਨ ਰੱਖਣੀ ਉੱਥੇ, USA ਗਲਤ ਹੈ। ਐਜ਼ ਏ ਗਵਰਨਮੈਂਟ ਗੱਲ ਕਰਨਾ ਹੋਰ ਹੈ, ਪਰ ਐਜ਼ ਏ ਪਰਸਨ ਜਿਵੇਂ ਐਡਵਰਡ ਸਨੋਡਨ ਨੇ ਕੀਤਾ, USA ਦਾ ਸਿਟੀਜ਼ਨ ਸੀ ਉਹ ਤਾਂ, ਤੇ ਜੂਲੀਅਨ ਅਸਾਂਜ ਨੇ ਕੀਤਾ, ਉਹ ਚੀਜ਼ ਬਹੁਤ ਹੌਸਲਾ ਹੁੰਦਾ
ਹੂੰ ਹੂੰ ਬਹੁਤ ਘੱਟ ਲੋਕ ਕਰਦੇ ਆ, ਬਹੁਤ ਘੱਟ ਲੋਕਾਂ ਦੇ ਵਿੱਚ ਹੌਸਲਾ ਹੁੰਦਾ ਵੀ ਜਿਹੜੇ ਕਿਸੇ ਇੱਕ ਆਪਾਂ ਜਿਹਨੂੰ ਸੁਪਰ ਪਾਵਰ ਕਿਹਾ ਜਾਂਦਾ ਕਿ ਸੁਪਰ ਪਾਵਰ ਨਾਲ ਮੱਥਾ ਲਾਉਣਾ ਤੇ ਮੱਥਾ ਵੀ ਮਤਲਬ ਕਿਸੇ ਹੋਰ ਦੇਸ਼, ਨਾਗਰਿਕ ਉਹ ਆਸਟ੍ਰੇਲੀਆ ਦਾ ਜਾਂਦਾ, ਉਹ ਯੂਕੇ ਹੈ, ਠੀਕ ਹੈ, ਤੇ ਕੇਸ ਉਹਦੇ ਤੇ ਸਵੀਡਨ, ਪਰਚਾ ਉਹਦੇ ਤੇ ਸਵੀਡਨ 'ਚ ਹੁੰਦਾ, ਠੀਕ ਹੈ।
ਸੁਪਰ ਪਾਵਰ, ਮੱਥਾ ਲਾਉਣਾ, ਹਾਂਜੀ, ਯੂਕੇ ਸਵੀਡਨ ਚ
ਐਂਡ ਤੇ ਆ ਕੇ ਚਲੋ ਉਹਨਾਂ ਦਾ ਸਮਝੌਤਾ ਹੋ ਗਿਆ ਤੇ ਉਹ ਆਪਦੇ ਘਰ ਵਾਪਸ ਆ ਗਿਆ।
ਘਰ ਵਾਪਸ ਆ ਗਏ।
ਪਰ ਜੂਲੀਅਨ ਅਸਾਂਜ ਤੋਂ ਹਜੇ ਵੀ ਉਮੀਦ ਤਾਂ ਇਹੀ ਕੀਤੀ ਜਾਊਗੀ ਕਿ ਜਿੱਥੇ ਜਿੱਥੇ ਮਨੁੱਖੀ ਅਧਿਕਾਰਾਂ ਦਾ ਹਨਨ ਹੋਊਗਾ, ਜਿੱਥੇ ਜਿੱਥੇ ਲੋਕਾਂ ਨਾਲ ਧੱਕਾ ਹੋਊਗਾ, ਜਿੱਥੇ ਜਿੱਥੇ ਸਰਕਾਰਾਂ ਗਲਤ ਕਰਨਗੀਆਂ, ਤਾਂ ਜੂਲੀਅਨ ਅਸਾਂਜ ਵਰਗੇ ਜਿਹੜੇ ਹੀਰੋ ਆ ਉਹ ਅੱਗੇ ਆਉਂਦੇ ਰਹਿਣਗੇ, ਮਨੁੱਖੀ ਹੱਕਾਂ ਦੇ ਲਈ ਲੜਦੇ ਰਹਿਣਗੇ।
ਬਈ ਉਹ ਲੜੂਗਾ ਉਹ ਉੱਥੇ,
ਇਸੇ ਕਰਕੇ ਨਾ ਲੋਕਾਂ ਨੂੰ ਫਿਰ ਆਸ ਜਿਹੀ ਬੱਝੀ ਰਹਿੰਦੀ ਹੈ ਯਾਰ ਕੋਈ ਤਾਂ ਲੜਨ ਵਾਲਾ ਹੈਗਾ।
ਹਾਂ, ਵੀ ਉਮੀਦ ਤਾਂ ਹੈ ਨਾ ਕੁਛ ਬਈ ਹਾਂ, ਇਹ ਲੋਕਾਂ ਨੂੰ ਸਪੋਰਟ ਕਰਨਾ ਚਾਹੀਦਾ।
ਹੂੰ
ਦੇਖੋ ਲੋਕ ਜਿਵੇਂ ਆਪਾਂ ਕਹਿੰਦੇ ਨਾ ਯਾਰ ਕੋਈ ਨਹੀਂ ਜ਼ਿਆਦਾ ਮਾਸਸ ਦੇ ਵਿੱਚ ਸਪੋਰਟ ਨਹੀਂ ਕਰ ਰਹੇ, ਜੇ ਕਿਤੇ ਵੀ ਇਹ ਸੋਸ਼ਲ ਮੀਡੀਆ ਤੇ ਵੀ ਸਪੋਰਟ ਹੋ ਜਾਏ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਤੁਸੀਂ ਕਿਸੇ ਵੀ ਦੇਸ਼ 'ਚ ਬੈਠੇ ਹੋ ਯਾਰ ਸੋਸ਼ਲ ਮੀਡੀਆ ਤੇ ਸਪੋਰਟ ਕਰ ਰਹੇ ਹੋ ਤਾਂ ਹੀ ਗੱਲ ਸੁਣੀ ਜਾਊਗੀ ਨਾ ਉਹਦੀ, ਤਾਂ ਹੀ ਚੀਜ਼ਾਂ ਵਾਇਰਲ ਹੋਣਗੀਆਂ, ਤਾਂ ਹੀ ਚੀਜ਼ ਉਹਦੇ ਹੱਕ 'ਚ ਕੋਈ ਫੈਸਲਾ ਹੋਊਗਾ ਨਾ।
ਹੂੰ ਹੂੰ ਹੂੰ
ਜਿਹੜੇ ਚਲੋ ਆਪਦੇ ਸਮਝ ਕੇ ਲੱਗੇ ਹੋਏ ਆ ਉਹ ਤਾਂ ਲੱਗੇ ਹੋਏ ਆ, ਬਟ ਜੇ ਆਪਾਂ ਨੂੰ ਲੱਗਦਾ ਕਿ ਯਾਰ ਉਹ ਬੰਦਾ ਸਹੀ ਹੈ ਤਾਂ ਫਿਰ ਜਿੰਨਾ ਕੁ ਆਪਣੇ ਤੋਂ ਬਣਦਾ ਉਹ ਚੀਜ਼ ਕਰਨੀ ਚਾਹੀਦੀ ਹੈ। ਤਾਂ ਉਹਦੇ ਤੇ ਬਾਇਓਗ੍ਰਾਫੀ ਵੀ ਬਣੀ ਆ, ਉਹਦੇ ਤੇ ਮੂਵੀ ਵੀ ਬਣੀ ਆ, ਇਹ ਸਾਰੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਤੇ ਸਪੋਰਟ ਕਰਨਾ।
ਹੂੰ ਚਲੋ ਪੰਜਾਬ ਦੇ ਯੂਥ ਨੂੰ ਮੇਰੀ ਤਾਂ ਬੇਨਤੀ ਹੈ ਇਹ ਕਿ ਜੂਲੀਅਨ ਅਸਾਂਜ ਬਾਰੇ ਪੜ੍ਹੋ। ਜੂਲੀਅਨ ਅਸਾਂਜ ਬਾਰੇ ਜਿਹੜੀ ਮੂਵੀ ਬਣੀ ਹੈ, ਕੋਈ ਆਟੋਬਾਇਓਗ੍ਰਾਫੀ ਉਹਦੇ ਤੇ ਬਣੀ ਹੋਈ ਹੈ, ਤਾਂ ਉਹ ਜੂਲੀਅਨ ਅਸਾਂਜ ਬਾਰੇ ਪੜ੍ਹਾਂਗੇ, ਸਿੱਖਾਂਗੇ ਤਾਂ ਸਾਨੂੰ ਕੁਛ ਨਵਾਂ ਸਿੱਖਣ ਨੂੰ ਮਿਲੂਗਾ। ਅਸੀਂ ਤਾਂ ਇਸੇ ਕਰਕੇ ਹੀ ਆਪਣੇ Dilbag Sibia Show ਦੇ ਵਿੱਚ ਅਲੱਗ-ਅਲੱਗ ਮੁੱਦਿਆਂ ਨੂੰ ਲੈ ਕੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਤਾਂ ਕਿ ਕੁਛ ਜੇ ਅੰਤਰਰਾਸ਼ਟਰੀ ਪੱਧਰ ਤੇ ਕੁਛ ਚੰਗਾ ਵਾਪਰ ਰਿਹਾ ਤਾਂ ਉਹਦੀ ਸਾਡੇ ਕੋਲੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਇਹ ਨਾ ਹੋਵੇ ਕਿ ਸਾਡਾ ਯੂਥ ਹੈ ਜਿਹੜਾ ਉਹ ਸਿਰਫ ਰੀਲਾਂ ਬਣਾਉਣ ਦੇ ਵਿੱਚ ਤੇ ਰੀਲਾਂ ਵੇਖਣ ਦੇ ਵਿੱਚ ਹੀ ਵਿਅਸਤ ਰਹੇ। ਤੇ ਇਸੇ ਆਸ ਉਮੀਦ ਨਾਲ ਅਗਲੀ ਵਾਰੀ ਇੱਕ ਨਵਾਂ ਸ਼ੋਅ ਲੈ ਕੇ, ਨਵੀਂ ਗੱਲਬਾਤ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ।